ਹੋਗੀ। ਸੁਰਿੰਦਰ ਢੀਂਡਸਾ ਜੀ ਵੀ ਸਟੂਡੀਓ 'ਚ ਮੌਜੂਦ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਦੇਖੋ, ਤੀਸਰੀ ਵਾਰ ਇੱਥੇ ਮੋਦੀ ਸਰਕਾਰ ਬਣੀ ਹੈ, ਸਹੁੰ ਚੁੱਕ ਲਈ ਗਈ ਹੈ ਤੇ ਹੁਣ ਜਿਹੜੇ ਕੈਬਨਿਟ ਮੰਤਰੀ ਵੀ ਨੇ ਉਹ ਵੀ ਕਿਤੇ ਨਾ ਕਿਤੇ ਇੱਥੇ ਆਪਾਂ ਨੂੰ ਪਤਾ ਲੱਗ ਚੁੱਕਿਆ ਹੈ। ਤੇ ਮਹਿੰਗਾਈ ਦੀ ਜਦੋਂ ਜਦੋਂ ਗੱਲ ਆਉਂਦੀ ਹੈ ਤਾਂ ਲੋਕਾਂ ਦਾ ਵੱਡਾ ਸਵਾਲ ਹੁੰਦਾ ਹੈ ਕਿ ਸਰਕਾਰ ਕੋਈ ਵੀ ਬਣੇ ਪਰ ਮਹਿੰਗਾਈ ਤੇ ਕੀ ਠੱਲ ਪਵੇਗੀ?
ਜੀ ਮੋਦੀ ਮਾਸ਼ੂ, ਗੱਲ ਇਹ ਹੈ ਕਿ ਜਦੋਂ ਨਵੀਂ ਸਰਕਾਰ ਬਣਦੀ ਹੈ, ਉਹਦੀ ਇੱਕ ਪਾਲਿਸੀ ਹੁੰਦੀ ਹੈ ਕਿ ਉਹਨਾਂ ਨੇ ਜਦੋਂ ਸਰਕਾਰ ਬਣਾ ਲਈ ਤਾਂ ਉਹਦੇ ਵਿੱਚੋਂ ਰੈਫਰੈਂਸ ਜ਼ਿਆਦਾ ਕਿਹਨੂੰ ਦੇ ਰਹੇ ਨੇ, ਮਹੱਤਵ ਕਿਹਨੂੰ ਦੇ ਰਹੇ ਨੇ, ਐਜੂਕੇਸ਼ਨ ਦੇ ਰਹੇ ਨੇ, ਹੈਲਥ ਨੂੰ ਦੇ ਰਹੇ ਨੇ, ਬੇਰੁਜ਼ਗਾਰੀ ਦੂਰ ਕਰਨੀ ਹੈ।
ਹੂੰ ਜੀ। ਹੂੰ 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 ਜੀ।
ਤਾਂ ਕਿਤੇ ਨਾ ਕਿਤੇ ਸਰਕਾਰ ਦਾ ਇੱਕ ਫਰਜ਼ ਬਣਦਾ ਹੈ, ਜੋ ਤੁਸੀਂ ਨੇ ਵਾਅਦੇ ਕੀਤੇ ਨੇ ਜਾਂ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤਾਂ ਉਹਨੂੰ ਜ਼ਰੂਰ ਨਿਭਾਓ।
ਹੂੰ ਹੂੰ ਜੀ ਬਿਲਕੁਲ। ਦੇਖੋ, ਵਾਅਦਿਆਂ ਦੀ ਜਦੋਂ ਜਦੋਂ ਗੱਲ ਆਉਂਦੀ ਹੈ ਤਾਂ ਇੱਥੇ ਸਭ ਤੋਂ ਪਹਿਲੇ ਜਿਹੜੇ ਵਾਅਦੇ ਨੇ ਸਰਕਾਰਾਂ ਜਦੋਂ ਸਹੁੰ ਚੁੱਕਦੀਆਂ ਨੇ ਉਸੇ ਸਮੇਂ ਕਰਦੀਆਂ ਨੇ ਕਿ ਅਸੀਂ ਇਹ ਚੀਜ਼ਾਂ ਦੇ ਵਿੱਚ ਸੁਧਾਰ ਕਰਾਂਗੇ ਜਾਂ ਇਹ ਚੀਜ਼ਾਂ ਅਸੀਂ ਲੈ ਕੇ ਆਵਾਂਗੇ। ਤਾਂ ਦੇਸ਼ ਦੇ ਵਿੱਚ ਹੁਣ ਤੀਸਰੀ ਵਾਰ ਇੱਥੇ ਸਰਕਾਰ ਬਣੀ ਹੈ ਤਾਂ ਇੱਥੇ ਕੀ ਲੱਗਦਾ ਹੈ ਕਿ ਹੁਣ ਜਿਹੜੇ ਕੁਝ ਕੁ ਚੀਜ਼ਾਂ ਦੇ ਉੱਤੇ ਇੱਥੇ ਠੱਲ ਪਵੇਗੀ, ਜਿੱਦਾਂ ਕਿ ਮਹਿੰਗਾਈ ਹੋ ਗਈ, ਕਾਫੀ ਮੁੱਦਾ ਮਹਿੰਗਾਈ ਦਾ ਚੱਲ ਰਿਹਾ ਹੈ ਤੇ ਸਪੈਸ਼ਲੀ ਕਾਨੂੰਨ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਕਾਨੂੰਨ ਦੇ ਵਿੱਚ ਸੋਧ ਦੀ ਜ਼ਰੂਰਤ ਹੈ, ਸੁਧਾਰ ਦੀ ਜ਼ਰੂਰਤ ਹੈ।
ਜੀ, ਅਗਰ ਆਪਾਂ ਗੱਲ ਕਰਦੇ ਹਾਂ ਮਹਿੰਗਾਈ ਦੀ, ਤਾਂ ਕਿਤੇ ਨਾ ਕਿਤੇ ਮਹਿੰਗਾਈ ਨੂੰ ਕੰਟਰੋਲ ਕਰਨਾ ਮੇਰੇ ਹਿਸਾਬ ਨਾਲ, ਇੱਕ ਤਾਂ ਅਗਰ ਦੇਖਿਆ ਜਾਵੇ ਪਾਪੂਲੇਸ਼ਨ ਦੇ ਹਿਸਾਬ ਨਾਲ ਅਗਰ ਜੋੜ ਲਈਏ, ਤਾਂ ਜਿਹੜੇ ਹਿਸਾਬ ਨਾਲ ਇੰਡੀਆ ਦੀ ਆਬਾਦੀ ਵਧ ਰਹੀ ਹੈ, ਤੇ ਉਸ ਹਿਸਾਬ ਨਾਲ ਅਗਰ ਮਹਿੰਗਾਈ, ਜਿਵੇਂ ਸਿਲੰਡਰ ਸੀਗਾ ਅੱਜ ਤੋਂ 14 ਸਾਲ ਪਹਿਲਾਂ, ਤਾਂ ਉਹ ਕਿਤੇ ਨਾ ਕਿਤੇ 400 420 ਦੇ ਵਿੱਚ ਮਿਲਦਾ ਸੀਗਾ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਜੇ ਹੁਣ ਆਪਾਂ ਅੱਜ ਗੱਲ ਕਰਦੇ ਹਾਂ, ਉਹੀ ਹੁਣ 950 ਦਾ ਹੋ ਗਿਆ। ਉਹ ਵੀ 200 ਮੋਦੀ ਸਰਕਾਰ ਨੇ ਜਦੋਂ ਮਤਲਬ ਇਲੈਕਸ਼ਨ ਸਿਰ ਤੇ ਆ ਗਈ ਇਹਨਾਂ ਦੀ, ਉਹਨਾਂ 200 ਰੁਪਇਆ ਲੈਸ ਕਰਿਆ।
ਹੂੰ ਜੀ। ਹੂੰ
ਤੇ ਵੈਸੇ ਅਗਰ ਦੇਖਿਆ ਜਾਵੇ ਤਾਂ ਸਿਲੰਡਰ ਦੀ ਜਿਹੜੀ ਕੀਮਤ ਹੈ ਉਹ 1100 1150 ਦੇ ਵਿੱਚ ਮਿਲਣ ਲੱਗ ਗਈ ਸਾਈਜ਼।
ਹੂੰ
ਤੇ ਹੁਣ ਉਹੀ ਗੱਲ ਹੈ ਕਿ ਅਗਰ ਤੁਸੀਂ ਮਹਿੰਗਾਈ ਦੀ ਗੱਲ ਕਰਦੇ ਹੋ ਜਾਂ ਇੱਕ ਤੁਹਾਡੇ ਤੇ ਰਿਸਪੌਂਸਿਬਿਲਟੀ ਹੈ, ਜਿਵੇਂ ਆਰਮੀ ਨੂੰ ਪੈਸਾ ਦੇਣਾ, ਹੈਲਥ ਤੇ ਡਿਵੈਲਪ ਤੇ ਲਾਣਾ, ਐਜੂਕੇਸ਼ਨ ਤੇ ਲਾਣਾ, ਅਗਰ ਆਪਾਂ ਉਹਦੇ ਹਿਸਾਬ ਨਾਲ ਕਰਦੇ ਹਾਂ ਤਾਂ ਉਹਨਾਂ ਕਿਤੇ ਨਾ ਕਿਤੇ ਤੁਹਾਡੇ ਜਿਹੜਾ ਇਨਕਮ ਹੈ, ਜਿਹੜੇ ਸੋਰਸ ਨੇ ਜਿੱਥੋਂ ਤੁਹਾਨੂੰ ਪੈਸਾ ਇਕੱਠਾ ਹੁੰਦਾ, ਰੈਵਨਿਊ ਇਕੱਠਾ ਹੁੰਦਾ, GST ਤੋਂ ਆਉਂਦਾ ਹੈ ਜਾਂ ਤੁਸੀਂ ਹੋਰ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਤੋਂ ਇਕੱਠਾ ਕਰਦੇ ਹੋ, ਤਾਂ ਤੁਹਾਨੂੰ ਇਹ ਚਾਹੀਦਾ ਕਿ ਗ੍ਰਾਫ ਬਣਾਓ ਕਿ ਜਿੰਨਾ ਤੁਹਾਨੂੰ ਮਹਿੰਗਾਈ ਜਿਹੜੇ ਹਿਸਾਬ ਨਾਲ ਵੱਧ ਰਹੀ ਹੈ, ਜਾਂ ਤੁਸੀਂ ਬੰਦਿਆਂ ਦੀਆਂ ਜਿਹੜੀਆਂ ਸਰਕਾਰੀ ਨੇ ਮੁਲਾਜ਼ਮ ਨੇ ਉਹਨਾਂ ਦੀ ਸੈਲਰੀਆਂ ਵਧਾਉਂਦੇ ਹੋ, ਤਾਂ ਕਿਤੇ ਨਾ ਕਿਤੇ ਮਹਿੰਗਾਈ ਵਧਣ ਦਾ ਕਾਰਨ ਵੀ ਹੋ ਜਾਂਦਾ ਕਿ ਉਹਨਾਂ ਦੇ ਮਾਈਂਡ 'ਚ ਜਿਹੜੀ ਸੈਂਟਰ ਸਰਕਾਰ ਹੈ, ਉਹ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ 'ਚ ਇਹ ਹੁੰਦਾ ਕਿ ਯਾਰ ਇਸ ਸਾਲ ਅਸੀਂ ਨੇ ਜਿਹੜੇ ਸਰਕਾਰੀ ਬੰਦੇ ਨੇ ਉਹਨਾਂ ਨੂੰ ਪਰਸੈਂਟੇਜ ਦੇ ਮਹਿੰਗਾਈ ਭੱਤਾ ਦੇਣਾ।
ਹੂੰ ਹੂੰ ਜੀ। ਹੂੰ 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 ਜੀ। ਹੂੰ
ਜਦੋਂ ਮਹਿੰਗਾਈ ਭੱਤਾ ਦੇਣਾ ਤਾਂ ਉਹ ਕਿਤੇ ਨਾ ਕਿਤੇ ਫਿਰ ਲੋਕਾਂ ਦੇ ਟੈਕਸ ਲਾਉਂਦੀ ਹੈ, ਚਾਹੇ ਉਹ ਟੈਕਸ ਆਪਣਾ ਪੈਟਰੋਲ ਤੇ ਹੋਵੇ ਜਾਂ ਗੈਸ ਤੇ ਹੋਵੇ ਜਾਂ ਕਿਤੇ ਜਿਹੜੇ ਆਪਾਂ ਸਮਾਨ ਖਾਣ ਪੀਣ ਦੀਆਂ ਚੀਜ਼ਾਂ ਨੇ ਉਹਨਾਂ ਦੇ ਟੈਕਸ, GST ਜਿਵੇਂ ਆਪਾਂ ਕਹਿ ਦਿੰਦੇ ਆ, ਉਹਦੇ ਵੱਧ ਜਾਂਦਾ।
ਹੂੰ ਬਿਲਕੁਲ। ਹੂੰ ਜੀ ਬਿਲਕੁਲ। ਤਾਂ ਦੇਖੋ, ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਹੁਣ ਜਨਤਾ ਸਵਾਲ ਚੁੱਕ ਰਹੀ ਹੈ। ਸਪੈਸ਼ਲੀ ਇੱਥੇ ਹੁਣ ਜੇਕਰ ਆਪਾਂ ਗੱਲ ਕਰੀਏ ਕਿ ਗੱਠਜੋੜ ਦੀ ਸਰਕਾਰ ਇਸ ਵਾਰ ਬਣੀ ਹੈ, ਪੂਰਨ ਤੌਰ ਤੇ bjp ਦੀ ਸਰਕਾਰ ਨਹੀਂ ਆਈ ਹੈ।
ਜੀ
ਜਿੱਦਾਂ ਕਿ bjp ਪਹਿਲਾਂ ਆਪਣੇ ਖੁਦ ਦੇ ਡਿਸੀਜਨ ਲੈ ਸਕਦੇ ਸੀ, ਫੈਸਲੇ ਲੈ ਸਕਦੇ ਸੀ, ਤਾਂ ਇੱਥੇ ਉਹ ਫੈਸਲਿਆਂ ਦੇ ਵਿੱਚ ਕਿਤੇ ਨਾ ਕਿਤੇ ਸਹਿਮਤੀ ਹੁਣ ਜ਼ਰੂਰੀ ਹੋ ਗਈ ਹੈ।
ਜੀ ਜੀ ਜੀ
ਤਾਂ ਇਸ ਦੇ ਮੱਦੇਨਜ਼ਰ ਜੇਕਰ ਕੋਈ ਅਜਿਹਾ ਫੈਸਲਾ ਇਨ ਫਿਊਚਰ ਦੇ ਵਿੱਚ ਲੈਣਾ ਪੈ ਗਿਆ bjpparty ਨੂੰ, ਜਿਸ ਦੇ ਵਿੱਚ ਕਿ ਉਹਨਾਂ ਨੂੰ ਗੱਠਜੋੜ ਦੀ ਜਿੰਨੀ ਵੀ ਸਰਕਾਰ ਹੈ, ਜੋ ਵੀ ਉਹਨਾਂ ਦੇ ਨਾਲ ਜੁੜੇ ਨੇ, ਤਾਂ ਜੇਕਰ ਉਹਨਾਂ ਦੀ ਸਹਿਮਤੀ ਨਹੀਂ ਮਿਲਦੀ ਤਾਂ ਇੱਥੇ ਵੱਡੀਆਂ ਚੁਣੌਤੀਆਂ ਵੀ ਪੈਦਾ ਹੋ ਸਕਦੀਆਂ ਨੇ।
ਹੋ ਸਕਦੀਆਂ ਨੇ, ਕਿਉਂਕਿ ਉਹੀ ਗੱਲ ਆਉਂਦੀ ਹੈ ਕਿ punjab ਜਿਹੜੀ ਹੈ ਆਪਣੀ ਸੈਂਟਰ ਸਰਕਾਰ ਹੈ, ਮੋਦੀ ਸਰਕਾਰ, ਤਾਂ ਉਹ ਐਨਡੀਏ ਸਰਕਾਰ ਬਣ ਕੇ ਰਹਿ ਗਈ।
ਹੂੰ। ਜੀ। ਹੂੰ। ਹੂੰ।
ਹੁਣ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਹੈ।
ਜੀ।
ਉਹਨੂੰ ਡਿਸੀਜਨ ਲੈਣ ਵੇਲੇ ਜਿੰਨੇ ਉਹਨਾਂ ਦੇ ਸਹਿਯੋਗੀ ਦਲ ਨੇ, ਉਹਨਾਂ ਦੀ ਕਿਤੇ ਨਾ ਕਿਤੇ ਉਹਨਾਂ ਨੂੰ ਮਨਾਉਣਾ ਪਏਗਾ।
ਹੂੰ। ਜੀ।
ਤੇ ਅਗਰ ਆਪਾਂ ਗੱਲ ਕਰਦੇ ਹਾਂ ਹੁਣ ਇਹਨਾਂ ਜਿਹੜੇ ਮੰਤਰੀ ਮੰਡਲ ਲੱਤੇ ਗਏ ਨੇ, ਉਹਦੇ ਵਿੱਚ 72 ਜਾਂ 75 ਦੇ ਏੜ ਮੰਤਰੀਆਂ ਨੇ ਸਹੁੰ ਚੁੱਕੀ ਹੈ।
ਹੂੰ। ਜੀ।
ਅਗਰ ਆਪਾਂ ਉਹਨਾਂ ਦੇ ਸਹਿਯੋਗੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ 11 ਮੰਤਰੀ ਮੰਡਲ 'ਚ ਸ਼ਾਮਲ ਕੀਤੇ ਗਏ ਨੇ, ਉਹਨਾਂ ਦੇ ਜਿਹੜੇ ਮਿਨਿਸਟਰੀ 'ਚ ਲਏ ਗਏ ਨੇ, ਤਾਂ ਜਿਹਦੇ ਵਿੱਚੋਂ 7 ਮਹਿਲਾਵਾਂ ਵੀ ਦੱਸੀਆਂ ਜਾ ਰਹੀਆਂ ਨੇ।
ਜੀ। ਹੂੰ। ਹੂੰ।
ਤਾਂ ਅਗਰ ਆਪਾਂ ਗੱਲ ਉਹਦੇ ਵਿੱਚੋਂ 33 ਨੇ ਜਿਹੜੇ ਬੰਦੇ ਨੇ ਉਹ ਨਵੇਂ ਚਿਹਰੇ ਆਏ ਨੇ।
ਜੀ।
ਕਿ ਉਹ ਨਵੇਂ ਜਿਹੜੇ ਚਿਹਰੇ ਆਏ ਨੇ, ਕਿ ਉਹ ਉਹਨਾਂ ਨੂੰ ਐਕਸਪੀਰੀਅੰਸ ਹੈ?
ਹੂੰ।
ਕਿਉਂ ਅਗਰ ਆਪਾਂ ਗੱਲ ਕਰਦੇ ਹਾਂ ਐਕਸਪੀਰੀਅੰਸ ਦੀ, ਤਾਂ ਉਹਦੇ ਵਿੱਚ ਤਜਰਬਾ ਹੋਣਾ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੇ ਜਿਹੜੀਆਂ ਸਟੇਟਾਂ ਤੋਂ ਲੈ ਰਹੇ ਹੋ ਤੁਸੀਂ, ਕਿ ਉਹਨਾਂ ਨੇ ਸਟੇਟਾਂ 'ਚ ਉਹਨਾਂ ਦਾ ਉੱਥੇ ਕਿਸ ਤਰ੍ਹਾਂ ਦਾ ਡੀਲ ਕੀਤਾ, ਕਿ ਉਹਨਾਂ ਨੇ ਉੱਥੇ ਲੋਕਾਂ ਦੇ ਭਲੇ ਲਈ ਕੰਮ ਕੀਤੇ।
ਹੂੰ। ਜੀ। ਹੂੰ। ਹੂੰ।
ਅਗਰ ਉਹ ਐਜੂਕੇਸ਼ਨ ਮਿਨਿਸਟਰ ਬਣਾਉਂਦੇ ਹੋ, ਕਿ ਉਹ ਐਜੂਕੇਸ਼ਨ ਉਹਨੂੰ ਹੈ।
ਹੂੰ।
ਇੱਕ ਹਿੰਦੁਸਤਾਨ ਦੀ ਸਭ ਤੋਂ ਬੜੀ, ਮੈਂ ਕਹਿੰਦਾ ਇੱਕ ਉਹ ਬੜੀ ਉਹ ਹੈ ਕਿ ਜਿਹੜੇ ਬੰਦੇ ਨੂੰ ਕਦੇ ਜਿਹਨੂੰ ਕੁਛ ਨਹੀਂ ਆਉਂਦਾ, ਉਸ ਬੰਦੇ ਨੂੰ ਐਜੂਕੇਸ਼ਨ ਮਿਨਿਸਟਰ ਬਣਾਇਆ ਜਾਂਦਾ।
ਹੂੰ।
ਉਹਨੂੰ ਪੜ੍ਹਾਈ ਲਿਖਾਈ ਨਹੀਂ ਹੁੰਦੀ ਉਹਦੇ ਕੋਲੇ, ਬਸ ਉਹ ਇੰਨਾ ਕਹਿ ਕਿ ਉਹ ਪਾਰਟੀ ਦਾ ਇੱਕ ਵਫਾਦਾਰ ਵਰਕਰ ਹੈ, ਇਹਨੇ ਇੰਨੇ ਸਾਲ ਸਾਡੀ ਵਫਾਦਾਰੀ ਕੀਤੀ ਹੈ, ਪਾਰਟੀ ਦੀ ਸੇਵਾ ਕੀਤੀ ਹੈ, ਇਹਨੂੰ ਐਜੂਕੇਸ਼ਨ ਮਿਨਿਸਟਰ ਬਣਾ ਦਿਓ।
ਜੀ। ਬਿਲਕੁਲ। ਹੂੰ। ਜੀ।
ਤੁਸੀਂ ਅਗਰ ਗੱਲ ਕਰਦੇ ਹੋ ਸਪੋਰਟਸ ਦੀ, ਸਪੋਰਟਸ ਦੇ ਬਾਰੇ ਜਿਹਨੂੰ ਕੱਖ ਨਹੀਂ ਪਤਾ, ਜਿਹਨੂੰ ਕਹਿੰਦਾ ਕੁਛ ਵੀ ਨਹੀਂ ਪਤਾ, ਨੌਲੇਜ ਕੋਈ ਨੌਲੇਜ ਨਹੀਂ ਉਹਨੂੰ, ਗੇਮ ਖੇਲੀ ਹੈ ਨਾ ਉਹਨੂੰ ਗੇਮ ਬਾਰੇ ਪਤਾ ਹੈ, ਉਹ ਬੰਦਾ ਸਪੋਰਟਸ ਮਿਨਿਸਟਰ ਬਣਾਇਆ ਜਾਂਦਾ।
ਨਾ ਕਿਸੇ ਨੇ ਕਦੇ ਗੇਮ ਖੇਲੀ ਹੈ। ਹੂੰ। ਪਤਾ ਹੈ। ਹੂੰ। ਹੂੰ।
ਰਕਸ਼ਾ ਮੰਤਰੀ ਉਹ ਬਣ ਜਾਂਦਾ ਹੈ ਜਿਹਨੇ ਕਦੇ ਕਦੇ ਰਾਫਲ ਨਹੀਂ ਚੱਕ ਕੇ ਦੇਖੀ, ਕਦੇ ਆਰਮੀ ਦੇ ਰੂਲਸ ਦਾ, BSF ਹੋ ਗਿਆ, ਨੇਵੀ ਦਾ ਹੋ ਗਿਆ, ਏਅਰ ਫੋਰਸ ਦਾ ਹੋ ਗਿਆ, ਕਦੇ ਉਹਨਾਂ ਨੂੰ ਕੁਝ ਨਹੀਂ ਪਤਾ।
ਇਹਨਾਂ ਬਾਰੇ ਪਤਾ ਵੀ ਨਹੀਂ। ਜੀ।
ਤਾਂ ਮੇਰੇ ਹਿਸਾਬ ਨਾਲ ਅਗਰ ਤੁਸੀਂ ਕੋਈ ਡਿਪਾਰਟਮੈਂਟ ਦਿੰਦੇ ਹੋ ਤਾਂ ਕਮ ਸੇ ਕਮ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਲੋਕ ਇਸ ਟਾਈਮ ਕਾਬਲੀਅਤ ਰੱਖਦੇ ਨੇ।
ਹੂੰ। ਜੀ।
ਤੁਸੀਂ ਇਹ ਨਾ ਦੇਖੋ ਕਿ ਪਾਰਟੀ ਦੀ ਇਹ ਬੰਦਾ ਇੰਨਾ ਸਿਆਣਾ ਹੈ ਜੀ, ਇਹਨੇ 15 ਸਾਲ 20 ਸਾਲ ਪਾਰਟੀ ਦੀ ਸੇਵਾ ਕਰੀ ਹੈ, ਜਾਂ ਇਹ ਬੰਦਾ ਕੋਈ ਸਾਡੇ ਕਲੋਜ਼ ਹੈ, ਤਾਂ ਕਿਤੇ ਨਾ ਕਿਤੇ ਉਹੀ ਗੱਲਾਂ ਆਉਂਦੀਆਂ।
ਹੂੰ।
ਕੋਈ ਵੀ ਸਰਕਾਰ ਹੈ, ਮੈਂ ਮੋਦੀ ਸਰਕਾਰ ਦੀ ਨਹੀਂ ਗੱਲ ਕਰਦਾ, punjab ਸਰਕਾਰ ਦਾ ਵੀ ਇਹੀ ਹੈ।
ਹੂੰ।
ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਿਹੜੇ ਸਟੇਟਾਂ 'ਚ ਆਉਂਦੀਆਂ ਨੇ, ਉਹ ਕਿਤੇ ਨਾ ਕਿਤੇ ਆਪਣੇ ਬੰਦਿਆਂ ਨੂੰ ਚੇਅਰਮੈਨੀ, ਮਿਨਿਸਟਰੀ ਉਹ ਉਹਨਾਂ ਨੂੰ ਦਿੰਦੀਆਂ ਨੇ ਜਿਹੜੇ ਬੰਦਿਆਂ ਨੂੰ ਉਹਨਾਂ ਨੂੰ ਕਲੋਜ਼ ਲੱਗਦਾ ਕਿ ਇਹ ਬੰਦਾ ਮੇਰੇ ਕਹਿਣੇ 'ਚ ਹੈ।
ਜੀ। ਹੂੰ। ਹੂੰ।
ਦੂਸਰੀ ਗੱਲ ਇਹ ਹੁੰਦੀ ਹੈ ਕਿ ਜਿਹੜੇ ਬੰਦੇ ਉਹਨਾਂ ਨੂੰ ਲੱਗਦਾ ਪਾਵਰ 'ਚ, ਜਿਵੇਂ ਮੋਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਜੋ ਲੱਗਦਾ ਕਿ ਇਹ ਬੰਦਾ ਮੈਨੂੰ ਕੰਪੀਟੀਸ਼ਨ ਦੇ ਸਕਦਾ, ਇਹਦੀ ਇਮੇਜ ਮੇਰੇ ਨਾਲ ਬਣ ਰਹੀ ਹੈ, ਪਬਲਿਕ 'ਚ ਉਹਨਾਂ ਪਪੂਲਰ ਹੈ, ਉਸ ਬੰਦੇ ਨੂੰ ਕਿਨਾਰਾ ਕਰ ਦਿੱਤਾ ਜਾਂਦਾ।
ਹੂੰ। ਹੂੰ ਜੀ।
ਠੀਕ ਹੈ ਨਾ? ਹੁਣ ਜੇ ਆਪਾਂ ਗੱਲ ਕਰਦੇ ਹਾਂ ਕਿ ਉਹਦੇ ਆਉਣ ਨਾਲ ਕਿ ਜਿਹੜੇ ਬੰਦੇ ਮੰਤਰੀ ਬਣਾਏ ਨੇ, ਕਿ ਉਹ ਬੰਦਿਆਂ ਨੂੰ ਮਹਿੰਗਾਈ 'ਚ ਠੱਲ ਪਾਉਣਗੇ?
ਹੂੰ
ਹੁਣ ਗੱਲ ਇਹ ਹੈ ਕਿ ਜਿਹੜੇ ਬੰਦੇ ਤੁਸੀਂ ਲੈ ਰਹੇ ਹੋ, ਐਜੂਕੇਸ਼ਨ ਦੇ ਹਿਸਾਬ ਨਾਲ, ਐਕਸਪੀਰੀਅੰਸ ਦੇ ਹਿਸਾਬ ਨਾਲ, ਕਿ ਉਹ ਤਜਰਬਾ ਹੈ ਉਹਨਾਂ ਨੂੰ ਮਹਿੰਗਾਈ ਕੰਟਰੋਲ ਕਰਨ ਦਾ, ਕਿ ਉਹਨਾਂ ਕੋਲੇ ਪਾਲਿਸੀ ਹੈ?
ਬਿਲਕੁਲ। ਹੂੰ ਜੀ, ਬਿਲਕੁਲ। ਹੂੰ
ਬਸ ਗੱਲ ਉਹੀ ਹੈ ਕਿ ਨਵਾਂ ਚਿਹਰੇ 33 ਆ ਤਾਂ ਗਏ ਨਵੇਂ ਚਿਹਰੇ, ਉਹਨਾਂ ਕੋਲੇ ਜਿਹੜਾ ਸਟਾਫ ਹੈ ਬਸ ਉਹ ਉਹੀ ਸਟਾਫ ਮਿਲੇਗਾ, ਐਕਸਪੀਰੀਅੰਸ ਜੋ ਉਹਨਾਂ ਦੇ ਪਿੱਛੇ ਸਟਾਫ ਮਿਲਿਆ ਪਿਛਲੇ ਸਰਕਾਰਾਂ ਵੇਲੇ ਮਿਲਿਆ।
ਹੂੰ ਜੀ, ਬਿਲਕੁਲ। ਤੇ ਕੀ ਲੱਗਦਾ ਹੈ ਕਿ ਦੇਖੋ, ਜਿਨ੍ਹਾਂ ਨੂੰ ਐਕਸਪੀਰੀਅੰਸ ਨਹੀਂ ਹੈ, ਜਿੱਦਾਂ ਕਿ ਤੁਸੀਂ ਇੱਥੇ ਗੱਲ ਕੀਤੀ, ਐਕਸਪੀਰੀਅੰਸ ਨਹੀਂ ਹੈ, ਜਾਂ ਫਿਰ ਸਭ ਤੋਂ ਵੱਡੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਿਹੜੇ ਇੱਥੇ ਇਲੈਕਸ਼ਨ ਹਾਰ ਚੁੱਕੇ ਨੇ ਜੋ ਲੀਡਰ, ਉਹਨਾਂ ਨੂੰ ਤਰਜੀਹ ਦਿੱਤੀ ਗਈ ਹੈ।
ਤਜਰਬਾ ਨਹੀਂ ਹੈ। ਹੂੰ ਹੂੰ
ਕੀ ਲੱਗਦਾ ਹੈ ਕਿ ਇਹ ਦੇਸ਼ ਦੇ ਲਈ ਸਹੀ ਹੈ?
ਨਹੀਂ, ਦੇਸ਼ ਲਈ ਉਹੀ ਚੀਜ਼, ਚਲੋ ਮੰਨਿਆ ਉਹ ਬੰਦਾ ਹਾਰ ਗਿਆ, ਜਿਵੇਂ ਆਪਾਂ ਰਵਨੀਤ ਬਿੱਟੂ ਹੈ, ਅਗਰ ਉਹ ਹਾਰ ਗਏ ਤਾਂ ਆਪਾਂ ਨੇ ਅਗਰ ਆਪਾਂ ਪਾਰਟੀ 'ਚ ਉਹਨੂੰ ਮੰਤਰੀ ਮੰਡਲ ਦੇ ਰਹੇ ਹਾਂ ਜਾਂ ਸਟੇਟ ਮਿਨਿਸਟਰ ਬਣਾ ਰਹੇ ਹਾਂ ਜਾਂ ਕੋਈ ਰਿਸਪੌਂਸਿਬਿਲਟੀ ਸੈਂਟਰ ਵੱਲੋਂ ਉਹਨਾਂ ਨੂੰ ਮਿਲਦੀ ਹੈ, ਅਗਰ ਐਜ਼ ਏ ਪਾਰਟੀ ਮਿਲਦੀ ਹੈ ਤਾਂ ਤੁਸੀਂ ਉਸ ਬੰਦੇ ਨੂੰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ
ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਕੀ ਪਾਲਿਸੀ ਬਣਾਉਂਦਾ ਹੈ, ਐਕਸਪੀਰੀਅੰਸ ਹੈ ਪੰਜਾਬ 'ਚ ਉਹਦਾ, ਉਹਨਾਂ ਪਕੜ ਹੈ ਜਨਤਾ ਨਾਲ, ਤਾਂ ਤੁਸੀਂ ਉਹਨੂੰ ਪਾਰਟੀ ਦੀ ਜ਼ਿੰਮੇਵਾਰੀ ਦਿਓ, ਨਾ ਕਿ ਉਹਨੂੰ ਦੇਸ਼ ਦੀ ਦਿਓ।
ਹੂੰ ਜੀ। ਹੂੰ ਬਿਲਕੁਲ।
ਸੈਕੰਡ ਗੱਲ ਇਹ ਹੈ,
ਕੀ ਲੱਗਦਾ ਹੈ ਕਿ ਜਿੱਦਾਂ ਦੇਖੋ ਰਵਨੀਤ ਬਿੱਟੂ ਹੋ ਗਏ, ਹੋਰ ਵੀ ਕੁਝ ਅਜਿਹੇ ਚਿਹਰੇ ਨੇ ਜੋ ਕਿ ਇਲੈਕਸ਼ਨ ਹਾਰ ਚੁੱਕੇ ਨੇ, ਹਾਲਾਂਕਿ ਲੋਕਾਂ ਨੇ ਉਹਨਾਂ ਨੂੰ ਸਮਰਥਨ ਨਹੀਂ ਦਿੱਤਾ, ਤੇ ਕੀ ਲੱਗਦਾ ਹੈ ਕਿ ਉਹ ਲੋਕਾਂ ਨੂੰ ਅਚਾਨਕ ਇੰਨੀ ਵੱਡੀ ਜ਼ਿੰਮੇਵਾਰੀ ਦੇ ਦੇਣਾ ਕਿਤੇ ਨਾ ਕਿਤੇ ਇਹ ਸਹੀ ਹੈ, ਜਾਂ ਫਿਰ ਅਜੇ ਉਹਨਾਂ ਲੋਕਾਂ ਨੂੰ ਸਿਰਫ 5 ਸਾਲ ਕਿ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਕੰਮ ਹੁੰਦੇ ਨੇ, ਕਿਸ ਤਰੀਕੇ ਦੇ ਨਾਲ ਕਰਨੇ ਨੇ, ਜਾਂ ਫਿਰ ਇਦਾਂ ਕਹਿਣਾ ਚਾਹੀਦਾ ਸੀ?
ਹਰਦੀਪ ਪੁਰੀ ਜੀ,
ਕੀ ਲੱਗਦਾ ਹੈ?
ਮਾਸ਼ੂ ਗੱਲ ਇਹ ਹੈ ਕਿ ਰਾਜਾ ਜਿਹੜੀ ਗੱਲ ਆਪਾਂ ਕਹਿੰਦੇ ਆ ਕਿ ਅਗਰ ਨਵਨੀਤ ਬਿੱਟੂ ਦੀ ਗੱਲ ਕਰਦੇ ਆ, ਰਵਨੀਤ ਬਿੱਟੂ ਨੂੰ ਪਹਿਲਾਂ ਉਹ ਕਾਂਗਰਸ ਵੱਲੋਂ ਟਿਕਟ ਲੜਦੇ ਰਹੇ ਨੇ, ਤਿੰਨ ਵਾਰ ਐਮਪੀ ਕਾਂਗਰਸ ਵੱਲੋਂ ਬਣੇ, ਤਾਂ ਇੱਕਦਮ ਉਹਨਾਂ ਨੂੰ ਜਿਹੜੇ ਉਹ ਮੋਦੀ ਸਾਹਿਬ ਨੂੰ ਗਾਲਾਂ ਕੱਢਦੇ ਸੀਗੇ, ਤੁਸੀਂ ਉਹਨਾਂ ਦੀ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਲਓ, ਉਹ ਕਿਤੇ ਨਾ ਕਿਤੇ ਉਹਨਾਂ ਦੇ ਅਗੇਂਸਟ ਜਾਂਦੀਆਂ ਤੀਆਂ, ਮੋਦੀ ਸਾਹਿਬ ਨੂੰ ਬੁਰਾ ਭਲਾ ਕਹਿਣਾ।
ਹੂੰ ਹੂੰ ਜੀ। ਹੂੰ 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 ਬਿਲਕੁਲ। ਹੂੰ
ਤੇ ਇੱਕ ਟਾਈਮ ਐਸਾ ਆ ਜਾਂਦਾ ਹੈ ਕੁਝ ਟਾਈਮ ਬਾਅਦ ਕਿ ਤੁਸੀਂ ਉਹ ਸਰਕਾਰ ਹੀ ਜੁਆਇਨ ਕਰ ਲੈਂਦੇ ਹੋ।
ਹੂੰ
ਪੰਜਾਬ 'ਚ ਤਾਂ ਇਹ ਹਾਲ ਹੋ ਗਿਆ, ਅਗਰ ਆਪਾਂ ਗੱਲ ਕਰਦੇ ਹਾਂ ਰਵਨੀਤ ਬਿੱਟੂ ਦੀ ਗੱਲ ਕਰਦੇ ਹਾਂ, ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕਰਦੇ ਹਾਂ, ਜਾਖੜ ਸਾਹਿਬ ਦੀ ਗੱਲ ਕਰਦੇ ਹਾਂ, ਤਾਂ ਕੁਝ ਜਿਹੜੇ ਕਾਂਗਰਸੀ ਨੇ, ਇਹ ਕਿਹਾ ਜਾਂਦਾ ਜਿਹੜੀ ਭਾਰਤੀ ਜਨਤਾ ਪਾਰਟੀ ਇਸ ਟਾਈਮ ਆ ਰਹੀ ਹੈ ਪੰਜਾਬ 'ਚ, ਉਹ ਪਾਰਟ B2 Congress ਹੈ, ਜੋ ਕਾਂਗਰਸੀ ਬੰਦੇ ਨੇ, ਲੇਕਿਨ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਉਰੇ ਲੜਨ ਦਾ ਮੌਕਾ ਮਿਲਿਆ ਇਲੈਕਸ਼ਨ ਦਾ, ਪਰ ਉਹਨਾਂ ਨੂੰ ਮੁਆਵਜ਼ਾ ਇਹ ਵੀ ਹੈ ਕਿ ਨੁਕਸਾਨ ਵੀ ਹੋਇਆ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਹੂੰ।
ਅਗਰ ਮਹਾਰਾਣੀ ਪ੍ਰਨੀਤ ਕੌਰ ਉਰੇ ਕਾਂਗਰਸ ਤੋਂ ਲੜਦੇ ਤਾਂ ਜਿੱਤਦੇ, ਅਗਰ ਬਿੱਟੂ ਲੁਧਿਆਣੇ ਤੋਂ ਐਮਪੀ ਕਾਂਗਰਸ ਵੱਲੋਂ ਲੜਦੇ ਤਾਂ ਉੱਥੋਂ ਉਹ ਜਿੱਤਦੇ।
ਹੂੰ। ਜਿੱਤਦੀ। ਹੂੰ।
ਪਰ ਕਿਤੇ ਨਾ ਕਿਤੇ ਮੈਨੂੰ ਇਹ ਚੀਜ਼ ਨਹੀਂ ਸਮਝ ਆਈ ਕਿ ਇਹਨਾਂ ਲੋਕਾਂ ਨੇ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਿਸ ਪਰਪਸ ਤੇ ਕੀਤੀ, ਕਿ ਜਿਹੜਾ ਭਲਾ ਤੁਸੀਂ ਤਾਂ ਕਾਂਗਰਸ ਨੂੰ, ਉਹਨੂੰ ਭਾਰਤੀ ਜਨਤਾ ਪਾਰਟੀ ਨੂੰ, ਮੋਦੀ ਨੂੰ ਸਰੇਆਮ ਗਾਲਾਂ ਕੱਢਦੇ ਹੋ, ਤਾਂ ਐਸਾ ਕੀ ਹੋ ਗਿਆ ਕਿ ਤੁਹਾਨੂੰ ਪਾਰਟੀ ਰਾਤੋਂ ਰਾਤ ਚੰਗੀ ਲੱਗਣ ਲੱਗ ਗਈ?
ਜੀ ਬਿਲਕੁਲ। ਦੇਖੋ। ਹੂੰ। ਹੂੰ। ਹੂੰ।
ਤੁਸੀਂ ਆਪਣੇ ਪਾਰਟੀ ਤੋਂ ਇੰਨੇ ਖਫਾ ਹੋ ਗਏ।
ਬਿਲਕੁਲ।
ਅਗਰ ਤੁਸੀਂ ਖਫਾ ਹੁੰਦੇ ਹੋ ਤਾਂ ਕਮ ਸੇ ਕਮ ਜੇਕਰ ਪਾਰਟੀ ਜੁਆਇਨ ਵੀ ਕਰਨੀ ਹੈ, ਕਿਸੇ ਵੀ ਨੇਤਾ ਨੇ ਕਰਨੀ ਹੈ, ਤਾਂ ਕਮ ਸੇ ਕਮ ਇਹ ਤਾਂ ਸੋਚੋ ਕਿ ਜਿਹੜੇ ਸਾਡੇ ਸਮਰਥਨ, ਜਿਹੜਾ ਤੁਸੀਂ ਲੜਦੇ ਹੋ, ਜਿਹੜੇ ਤੁਹਾਡੇ ਨਾਲ ਬੰਦੇ ਵਰਕਰ ਜੁੜੇ ਹੋਏ ਨੇ, ਕਿ ਅਸੀਂ ਉਹਨਾਂ ਨੂੰ ਰਹਿਮ ਤਾਂ ਕਰ ਲਈਏ।
ਹੂੰ। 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 ਜੀ ਬਿਲਕੁਲ। ਤੇ ਕੀ ਲੱਗਦਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਰਾਜਨੀਤੀ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਸੈਲਫਿਸ਼ਨੈਸ ਵੀ ਆਈ ਹੈ, ਕਿਉਂਕਿ ਆਪਣਾ ਆਪਣਾ ਸਵਾਰਥ ਦੇਖਣਾ ਕਈ ਚੀਜ਼ਾਂ ਦੇ ਵਿੱਚ, ਭਾਵੇਂ ਪੈਸਾ ਹੋ, ਕੁਰਸੀ ਹੋ, ਹਰ ਕਿਸੇ ਨੂੰ ਹੁੰਦਾ ਹੀ ਹੈ। ਪਰ ਕੀ ਲੱਗਦਾ ਹੈ ਕਿ ਦੇਸ਼ ਦੇ ਲਈ ਇਹ ਚੀਜ਼ਾਂ ਅੱਗੇ ਜਾ ਕੇ ਬਹੁਤ ਜ਼ਿਆਦਾ ਹਾਨੀਕਾਰਕ ਸਾਬਿਤ ਹੁੰਦੀਆਂ ਨੇ, ਨੁਕਸਾਨ ਹੁੰਦਾ?
ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ।
ਜਿੱਦਾਂ ਕਿ ਹੁਣ ਮਹਿੰਗਾਈ ਦੀ ਵੀ ਤੁਸੀਂ ਗੱਲ ਕੀਤੀ ਹੈ ਕਿ ਅੱਗੇ ਜਾ ਕੇ ਇਹ ਜਿਹੜੇ ਅੱਜ ਕੈਬਨਿਟ ਮੰਤਰੀ ਬਣਾਏ ਗਏ ਨੇ ਇੱਥੇ, ਜਿਨ੍ਹਾਂ ਨੂੰ ਕੋਈ ਐਕਸਪੀਰੀਅੰਸ ਨਹੀਂ ਹੈ ਦੇਸ਼ ਚਲਾਉਣ ਦਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਕੰਮ ਕਰਨਾ ਹੈ, ਜੇਕਰ ਕੱਲ ਨੂੰ ਇਹ ਕੋਈ ਅਜਿਹਾ ਡਿਸੀਜਨ ਲੈਂਦੇ ਨੇ ਜਿਸ ਦੇ ਕਰਕੇ ਲੋਕਾਂ ਨੂੰ ਬਹੁਤ ਨੁਕਸਾਨ ਹੋ ਰਿਹਾ, ਕੀ ਲੱਗਦਾ ਹੈ ਕਿ ਇਹ ਰਾਜਨੀਤੀ ਦੇ ਲਈ ਚੰਗੀ ਚੀਜ਼ ਨਹੀਂ ਹੈ?
ਨਹੀਂ, ਦੇਖੋ, ਰਾਜਨੀਤੀ ਹੈ ਕਿਆ?
ਹੂੰ। ਜੀ।
ਰਾਜਨੀਤੀ ਇਹ ਪਾਰਟੀਬਾਜ਼ੀ ਹੈ।
ਹੂੰ।
ਜਦੋਂ ਆਪਾਂ ਗੱਲ ਕਰਦੇ ਹਾਂ ਜੀ ਦੇਸ਼ ਨੂੰ ਕਿਸ ਪਾਰਟੀ ਨੇ ਮਜ਼ਬੂਤ ਕੀਤਾ, ਕਾਂਗਰਸ ਦਾ ਵੀ ਰਾਜ ਰਿਹਾ ਉਰੇ, ਹੁਣ ਮੋਦੀ ਸਾਹਿਬ ਤੀਜੀ ਵਾਰ ਬਣ ਗਏ, 10 ਸਾਲ ਉਹਨਾਂ ਦਾ ਵੀ ਰਾਜ ਰਿਹਾ, ਤਾਂ ਉਹਨਾਂ ਨੇ ਆਪਣੀ ਪਾਰਟੀਆਂ ਮਜ਼ਬੂਤ ਕਰੀਆਂ ਨੇ।
ਹੂੰ। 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 ਜੀ।
ਮਹਿੰਗਾਈ ਤੇ ਕੋਈ ਠੱਲ ਨਹੀਂ ਪਾਈ, ਕੋਈ ਇਹਨਾਂ ਨੇ ਹਾਲੇ ਤੱਕ ਪਾਲਿਸੀ ਇਹ ਨਹੀਂ ਆਈ ਕਿ ਅਸੀਂ ਨੇ ਮਹਿੰਗਾਈ ਨੂੰ ਕੰਟਰੋਲ ਕਰ ਰਹੇ ਹਾਂ।
ਹੂੰ। ਹੂੰ।
ਇੱਕ ਪਾਪੂਲੇਸ਼ਨ ਇੰਡੀਆ ਦੀ ਅਸੀਂ ਚਾਈਨਾ ਨੂੰ ਪਿੱਛੇ ਛੱਡ ਕੇ ਇੱਕ ਨੰਬਰ ਤੇ ਪਹੁੰਚ ਚੁੱਕੇ ਹਾਂ ਪੂਰੇ ਵਰਲਡ ਦੇ।
ਹੂੰ। ਜੀ।
ਪਾਪੂਲੇਸ਼ਨ ਨੂੰ ਕਿਵੇਂ ਕੰਟਰੋਲ ਕਰਨਾ ਹੈ, ਕੋਈ ਇਹਨਾਂ ਦੀ ਪਾਲਿਸੀ ਨਹੀਂ ਆਈ।
ਹੂੰ। ਬਿਲਕੁਲ।
ਅਗਰ ਆਪਾਂ ਇਸ ਤੋਂ ਇਲਾਵਾ ਕੋਈ ਬਿਜ਼ਨਸ ਲੈ ਕੇ ਆਉਣਾ, ਕੋਈ ਫੈਕਟਰੀ ਲੈ ਕੇ ਆਉਣੀ ਹੈ, ਡਿਵੈਲਪ ਕਿਵੇਂ ਕਰਨਾ ਹੈ, ਅਗਰ ਆਪਾਂ ਨੇ ਰੋਡ ਬਣਾਉਣੇ ਨੇ ਜਾਂ ਕੋਈ ਫੈਕਟਰੀਆਂ ਲਾਉਣੀਆਂ ਨੇ, ਕੋਈ ਪਲੈਨਿੰਗ ਨਹੀਂ ਇਹਨਾਂ ਕੋਲ।
ਹੂੰ। ਜੀ। ਹੂੰ।
ਅਗਰ ਆਪਾਂ ਹੁਣ ਉਹੀ ਗੱਲ ਵੈਦਰ ਦੀ ਗੱਲ ਕਰ ਲੈਂਦੇ ਹਾਂ, ਤਾਂ ਵੈਦਰ ਵਿੱਚ ਪਾਣੀ ਆ ਜਾਂਦਾ, ਦਰਖਤ ਆ ਜਾਂਦੇ ਨੇ, ਠੀਕ ਹੈ ਨਾ ਜੀ। ਜੇ ਉਹ ਸੋਰਸ ਪੂਰੇ ਹਿੰਦੁਸਤਾਨ 'ਚ ਖਤਮ ਹੁੰਦੇ ਜਾ ਰਹੇ ਨੇ। ਹੁਣ ਤੁਸੀਂ ਟੈਂਪਰੇਚਰ ਹੀ ਦੇਖ ਲਓ,
ਹੂੰ।
45 ਦੇ ਰਾਉਂਡ ਅਬਾਊਟ ਪਹੁੰਚ ਚੁੱਕੇ ਆ, 45 ਦੇ ਪਹੁੰਚ ਚੁੱਕੇ ਆ।
ਬਿਲਕੁਲ। ਹੂੰ।
ਅਗਰ ਆਪਾਂ ਦਰਖਤਾਂ ਦੀ ਗੱਲ ਕਰਨੇ ਆ, ਕਿੰਨੇ ਹਰੇ ਭਰੇ ਦਰਖਤ ਵੱਢੇ ਜਾ ਰਹੇ ਨੇ, ਜੰਗਲ ਵੱਢੇ ਜਾ ਰਹੇ ਨੇ, ਉਹ ਇੱਕ ਵਿਕਾਸ ਦੇ ਨਾਂ ਤੇ।
ਹੂੰ।
ਅਗਰ
ਦੇਖੋ, ਦਰਖਤਾਂ ਦੀ ਵੀ ਇੱਥੇ ਤੁਸੀਂ ਗੱਲ ਕੀਤੀ ਹੈ, ਗਰਮੀ ਦੀ ਵੀ ਗੱਲ ਕੀਤੀ ਹੈ। ਗਰਮੀ ਦੇ ਹਾਲਾਂਕਿ ਜਿੰਨੇ ਵੀ ਮੁੱਦੇ ਨੇ ਆਮ ਲੋਕ ਚੱਕ ਰਹੇ ਨੇ ਕਿ ਹਾਂਜੀ ਗਰਮੀ ਹੈ, ਜਾਂ ਕੁਝ ਕੁ ਲੋਕ ਵਿੱਚੋਂ ਇਦਾਂ ਦੇ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ ਜੋ ਕਿ ਕਹਿ ਰਹੇ ਨੇ ਪੇੜ ਪੌਦੇ ਲਗਾਓ, ਤੇ ਕੁਝ ਕੁ ਲੋਕ ਤਾਂ ਇਦਾਂ ਦੇ ਵੀ ਨੇ ਜੋ ਪੌਦੇ ਵੀ ਫ੍ਰੀ ਦੇ ਵਿੱਚ ਦੇ ਰਹੇ ਨੇ ਕਿ ਤੁਸੀਂ ਸਿਰਫ ਪੌਦਿਆਂ ਨੂੰ ਲਗਾਓ, ਉਹਨਾਂ ਦੀ ਦੇਖ ਰੇਖ ਕਰੋ। ਪਰ ਕੀ ਲੱਗਦਾ ਹੈ ਕਿ ਕੋਈ ਵੀ ਲੀਡਰ, ਰਾਜਨੇਤਾ ਅੱਜ ਤੱਕ ਇਹਨਾਂ ਚੀਜ਼ਾਂ ਤੇ ਆ ਕੇ ਕਿਉਂ ਨਹੀਂ ਬੋਲਿਆ? ਕਿਉਂ? ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਏਸੀ ਨੇ, ਆਫਿਸਾਂ ਦੇ ਵਿੱਚ ਏਸੀ ਲੱਗੇ ਹੋਏ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ, ਪਰ ਆਮ ਲੋਕ ਧੁੱਪ ਦੇ ਵਿੱਚ ਜਲ ਰਹੀ ਹੈ, ਸੜ ਰਹੀ ਹੈ ਤੇ ਮਰ ਵੀ ਰਹੀ ਹੈ। ਫਿਲਹਾਲ ਦੀ ਘੜੀ ਆਪਾਂ ਕੀ ਕਹਿ ਸਕਦੇ ਹਾਂ ਕਿ ਕੋਈ ਵੀ ਲੀਡਰ ਅਜਿਹੀਆਂ ਚੀਜ਼ਾਂ ਦੇ ਉੱਤੇ ਵੀ ਕੋਈ ਗੌਰ ਨਹੀਂ ਕਰਦਾ?
ਗੱਲ ਇਹ ਹੈ ਕਿ ਜ਼ਿਆਦਾਤਰ ਆਪਣੇ ਜਿਹੜੇ ਮੰਤਰੀ ਬਣਦੇ ਨੇ ਜਾਂ ਕੋਈ ਸਰਕਾਰਾਂ ਚਲਾ ਰਹੇ ਨੇ, ਉਹਦੇ ਵਿੱਚ 75% ਜਾਂ 80% ਲੋਕ ਸਾਰੇ ਅਮੀਰ ਘਰਾਣੇ ਨੂੰ ਬਿਲੋਂਗ ਕਰਦੇ ਨੇ।
ਹੂੰ ਜੀ। ਹੂੰ ਜੀ ਬਿਲਕੁਲ।
ਉਹਨਾਂ ਦੀ ਕਿਤੇ ਨਾ ਕਿਤੇ ਬੈਕਗਰਾਉਂਡ ਮੰਤਰੀਆਂ ਮਤਲਬ ਮਿਨਿਸਟਰੀ ਨਾਲ ਮੰਨੀ ਜਾਂਦੀ ਹੈ।
ਹੂੰ
ਕਿਤੇ ਨਾ ਕਿਤੇ ਸਰਕਾਰਾਂ ਚਲਾਉਂਦੇ ਰਹੇ ਨੇ, ਰਾਜਨੇਤਾ ਨੇ ਉਹਨਾਂ ਦੀ ਫੈਮਿਲੀ ਬੈਕਗਰਾਉਂਡ 'ਚ।
ਹੂੰ ਜੀ।
ਉਹਨਾਂ ਨੂੰ ਗਰਮੀ ਕੀ ਹੁੰਦੀ ਹੈ, ਇੱਕ ਬੰਦਾ ਦਿਹਾੜੀਦਾਰ ਕਿੰਨੇ ਪੈਸੇ ਲੈ ਕੇ ਆਉਂਦਾ, ਉਹਨਾਂ ਨੂੰ ਕੁਝ ਨਹੀਂ ਪਤਾ।
ਹੂੰ
ਇੱਕ ਦਿਹਾੜੀਦਾਰ ਨੂੰ ਇੱਕ ਬਹਿ ਕੇ ਕਿਤੇ ਨਾ ਕਿਤੇ ਦਰਖਤ ਹੇਠ ਬਹਿ ਕੇ ਇੱਕ ਬੰਦੇ ਦੀ ਵੇਟ ਕਰਨੀ ਪੈਂਦੀ ਹੈ ਕਿ ਬੰਦਾ ਮੇਰੇ ਕੋਲ ਆਏਗਾ, ਮੈਨੂੰ ਦਿਹਾੜੀ ਤੇ ਲੈ ਕੇ ਜਾਏਗਾ ਤੇ ਮੇਰੇ ਘਰ ਦਾ ਚੁੱਲ੍ਹਾ ਚੱਲੇਗਾ।
ਹੂੰ ਜੀ।
ਉਹਨਾਂ ਨੂੰ ਕੋਈ ਮਤਲਬ ਨਹੀਂ। ਇੱਕ ਬੰਦਾ ਬਜ਼ੁਰਗ ਹੈ, ਜਿਹੜੇ ਪਿੰਡਾਂ 'ਚ ਜਿਹਨਾਂ ਕੋਲ ਇਨਕਮ ਬਹੁਤ ਘੱਟ ਹੈ, ਕਿਸੇ ਵੀ ਆਪਾਂ ਨੋਰਮਲ ਕੈਟਾਗਰੀ ਦੀ ਗੱਲ ਕਰਦੇ ਹਾਂ, ਕੋਈ ਮਜ਼ਦੂਰ ਦੇ ਘਰੇ ਬਿਮਾਰ ਹੋ ਜਾਂਦਾ ਤਾਂ ਉਹਦੇ ਕੋਲੇ ਸਿਰਫ ਇੱਕੋ ਜ਼ਰੀਆ ਹੈ ਕਿ ਉਹ ਸਰਕਾਰੀ ਹਸਪੀਟਲ ਜਾਊਗਾ।
ਹੂੰ ਹੂੰ ਹੂੰ
ਉੱਥੇ ਕੀ ਬਿੱਲ ਬਣਨਾ ਹੈ, ਕਿਵੇਂ ਉਹਦੇ ਵਿਚਾਰ ਉਹਦਾ ਖਰਚਾ ਕਿਵੇਂ ਚਲਾਉਣਾ ਹੈ, ਉਹ ਉਹ 'ਤੇ ਡਿਪੈਂਡ ਹੈ।
ਜੀ। ਹੂੰ
ਮਹਿੰਗਾਈ ਦੀ ਮਾਰ ਇਹ ਪੈਂਦੀ ਹੈ ਤਾਂ ਗਰੀਬ ਲੋਕ 'ਤੇ ਹੀ ਪੈਂਦੀ ਹੈ, ਅਮੀਰ ਨੂੰ ਨਹੀਂ ਕੋਈ ਫਰਕ ਪੈਂਦਾ।
ਜੀ ਬਿਲਕੁਲ।
ਉਹਦੇ ਕੋਲੇ ਐਡਾ ਸੋਰਸ ਹੈਗਾ, ਉਹਨੂੰ GST ਤੋਂ ਵੀ ਕਿਤੇ ਨਾ ਕਿਤੇ ਉਹ ਵਾਪਸ ਲੈ ਲੈਂਦਾ, ਕਿਤੇ ਨਾ ਕਿਤੇ ਉਹ ਵੱਡੇ ਮਿਨਿਸਟਰਾਂ ਨਾਲ ਰਲ ਕੇ ਆਪਣੇ ਚਾਰ ਪੈਸੇ ਨੂੰ, ਜਿਹਨੂੰ ਕਹਿੰਦੇ ਬਲੈਕ ਮਨੀ, 2 ਨੰਬਰ ਦਾ ਪੈਸਾ ਖੱਬੇ ਸੱਜੇ ਕਰ ਲੈਂਦਾ।
ਹੂੰ ਹੂੰ ਜੋੜਦਾ। ਹੂੰ
ਪਰ ਜੇ ਆਪਾਂ ਘਰ ਚਲਾਉਂਦੇ ਹਾਂ ਜਾਂ ਦੇਸ਼ ਚੱਲਦਾ, ਤਾਂ ਜਿਵੇਂ ਹੁਣ ਆਪਾਂ ਕਹਿ ਦਈਏ ਕਿ ਹਿੰਦੁਸਤਾਨ ਦੀ 70% ਜਿਹੜੀ ਪਾਪੂਲੇਸ਼ਨ ਹੈ ਉਹ ਕਿਸਾਨੀ ਹੈ, ਖੇਤਾਂ ਮਤਲਬ ਖੇਤੀ 'ਤੇ ਨਿਰਭਰ ਨੇ।
ਹੂੰ ਹੂੰ ਜੀ। ਖੇਤੀ ਦਾ ਕੰਮ ਕਰਨ ਵਾਲੇ।
ਲੇਕਿਨ ਜੇ ਆਪਾਂ ਦੇਖਿਆ ਜਾਵੇ ਤਾਂ ਬਿਜ਼ਨਸ ਹੈ, ਉਹ ਬਿਜ਼ਨਸ ਜਿਹੜੇ 10-15 ਬੰਦੇ ਚਲਾਉਂਦੇ ਨੇ, ਉਹ ਉਹਦੇ ਸਿਰ 'ਤੇ ਹੀ ਸਾਡੀ ਮਿਨਿਸਟਰੀ ਘੁੰਮਦੀ ਹੈ, ਸਾਡੀ ਰਾਜਨੀਤੀ ਉਹਨਾਂ ਦੇ ਇਰਦ ਗਿਰਦ ਘੁੰਮਦੀ ਹੈ ਕਿ ਉਹਨਾਂ ਨੂੰ ਕਿਵੇਂ ਖੁਸ਼ ਕੀਤਾ ਜਾਵੇ।
ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਉਹ ਲੋਕ ਜਿਹੜੇ ਜਦ ਫੰਡ ਆਉਂਦਾ ਇਲੈਕਸ਼ਨ ਦਾ, ਉਹ ਲੋਕ ਪੈਸਾ ਲਾਉਂਦੇ ਨੇ, ਮਿਨਿਸਟਰਾਂ ਦੇ ਪੈਸਾ ਲਾਉਂਦੇ ਨੇ।
ਹੂੰ ਜੀ।
ਜਿਹੜੇ ਕਿਸਾਨ ਨੇ ਉਹ ਪੈਸਾ ਨਹੀਂ ਲਾ ਸਕਦੇ, ਕਿ ਉਹ ਨਾ ਤਾਂ ਉਹ GST ਦਿੰਦੇ ਨੇ, ਨਾ ਉਹ ਉਹਨਾਂ ਨੂੰ ਸਰਕਾਰ ਨੂੰ ਕੋਈ ਬੈਨੀਫਿਟ ਦਿੰਦੇ।
ਹੂੰ ਬਿਲਕੁਲ। ਹੂੰ
ਸਰ ਹਾਂ, ਉਹ ਇੱਕ ਉਹਨਾਂ ਨੂੰ ਵੋਟਾਂ ਤੌਰ 'ਤੇ ਜ਼ਰੂਰ ਵਰਤਿਆ ਜਾਂਦਾ, ਚਾਹੇ ਉਹ ਗਰੀਬ ਹੋਵੇ ਚਾਹੇ ਕਿਸਾਨ ਹੋਣ, ਉਹਨਾਂ ਨੂੰ ਸਿਰਫ ਇੱਕ ਬੈਂਕ ਵੋਟ ਦੇਖਿਆ ਜਾਂਦਾ ਕਿ ਸਿਰਫ ਵੋਟ ਹੈ, ਇਸ ਤੋਂ ਇਲਾਵਾ ਉਹਨਾਂ ਦੀ ਕੋਈ ਵੈਲਿਊ ਨਹੀਂ।
ਹੂੰ ਜੀ। ਹੂੰ ਬਿਲਕੁਲ।
ਅਗਰ ਉਹ ਕੋਈ ਪ੍ਰੋਬਲਮ ਲੈ ਕੇ ਜਾਂਦੇ ਨੇ ਮਿਨਿਸਟਰੀ ਕੋਲ, ਮਿਨਿਸਟਰ ਕੋਲੇ, ਤਾਂ ਉਹਦੇ ਲਈ ਸੋਚ ਵਿਚਾਰ ਕਰਦੇ ਨੇ।
ਹੂੰ
ਇਹ ਨਹੀਂ ਕਿ ਉਹ ਚੀਜ਼ ਨੂੰ ਜੇ ਪਤਾ ਉਹਨਾਂ ਨੂੰ ਵੀ ਹੈ।
ਹੂੰ
ਪੰਗਾ ਇਹ ਹੈ, ਹਿੰਦੁਸਤਾਨ ਦੀ ਸਭ ਤੋਂ ਬੜੀ ਕਹਿ ਦਈਏ ਇੱਕ ਬਦਕਿਸਮਤੀ ਇਹ ਹੈ ਕਿ ਸਾਡੇ ਜਿਹੜੇ ਨੇਤਾ ਨੇ ਉਹ ਲੋਕਾਂ ਤੱਕ ਸਿਰਫ ਵੋਟਾਂ ਨੂੰ ਹੀ ਨਿਕਲਦੇ ਨੇ।
ਹੂੰ ਹੂੰ ਜੀ ਬਿਲਕੁਲ।
ਉਸ ਤੋਂ ਪਹਿਲਾਂ ਹੁਣ ਜਿੰਨੇ ਮੰਤਰੀ ਬਣੇ, ਜਿੰਨਿਆਂ ਨੇ ਇਲੈਕਸ਼ਨ ਲੜਿਆ, ਹੁਣ ਉਹ ਬੰਦੇ ਤੁਹਾਨੂੰ ਕਿਤੇ ਲੱਭਣ ਤੇ ਵੀ ਨਹੀਂ ਮਿਲਣਗੇ।
ਹੂੰ
ਫਿਰ ਉਹ ਲੋਕ ਪੋਸਟਰ ਲਾਉਂਦੇ ਨੇ।
ਬਿਲਕੁਲ। ਦੇਖੋ, ਜੇਕਰ ਹੁਣ ਰਵਨੀਤ ਬਿੱਟੂ ਦੀ ਆਪਾਂ ਗੱਲ ਕਰਦੇ ਹਾਂ, ਹੁਣੀ ਹਾਲ ਹੀ ਦੇ ਵਿੱਚ ਵੋਟਾਂ ਪਈਆਂ ਨੇ, ਰਵਨੀਤ ਬਿੱਟੂ ਵੀ ਕਿਤੇ ਨਾ ਕਿਤੇ ਘਰ ਘਰ ਜਾ ਕੇ ਲੋਕਾਂ ਤੋਂ ਸਮਰਥਨ ਮੰਗਦੇ ਹੋਏ ਨਜ਼ਰ ਵੀ ਆਏ ਨੇ। ਪਰ ਹੁਣ ਅਚਾਨਕ ਉਹਨਾਂ ਦਾ ਜਿਹੜਾ ਅਹੁਦਾ ਹੈ ਉਹ ਵੱਡਾ ਹੋ ਚੁੱਕਿਆ ਹੈ, ਕੈਬਨਿਟ ਦੇ ਵਿੱਚ ਉਹ ਬੈਠਣ ਲੱਗ ਜਾਣਗੇ। ਚਲੋ, ਤੇ ਇੱਥੇ ਜੇਕਰ ਕਿਸੇ ਨੂੰ ਹੁਣ ਉਹਨਾਂ ਦੀ ਜ਼ਰੂਰਤ ਪਈ, ਜੋ ਲੋਕਾਂ ਤੋਂ ਵੋਟਾਂ ਮੰਗਦੇ ਸੀ, ਕੀ ਲੱਗਦਾ ਹੈ ਕਿ ਉਹ ਮਦਦ ਦੇ ਲਈ ਅੱਗੇ ਆਉਣਗੇ ਜਾਂ ਨਹੀਂ ਆਉਣਗੇ? ਫਰਕ ਇੱਥੇ ਪੈਂਦਾ ਹੈ।
ਫਰਕ ਇਹ ਪੈਂਦਾ ਹੈ ਕਿ ਮਸ਼ੂ ਲੋਕ ਮਤਲਬੀ ਨੇ, ਸੈਲਫਿਸ਼ ਨੇ।
ਹੂੰ ਜੀ। ਹੂੰ
ਅਗਰ ਆਪਾਂ ਲੋਕ ਇਹ ਚੀਜ਼ ਤੋਂ ਉੱਠ ਕੇ, ਇੱਕ ਆਪਣੇ ਮਤਲਬ ਤੋਂ ਉੱਠ ਕੇ, ਸਵਾਰਥ ਤੋਂ ਉੱਠ ਕੇ, ਅਗਰ ਆਪਾਂ ਆਪਣੇ ਸਮਾਜ ਦੀ, ਆਪਣੇ ਬੱਚਿਆਂ ਦੀ ਗੱਲ ਕਰਦੇ ਹਾਂ, ਤਾਂ ਉਹ ਲੋਕ ਚਾਹੇ ਮੰਤਰੀ ਬਣੇ ਜਾਂ ਨਾ ਬਣੇ,
ਹੂੰ ਹੂੰ ਜੀ ਹੂੰ ਜੀ
ਕੋਈ ਮਾਇਨੇ ਨਹੀਂ ਰੱਖਦਾ।
ਹੂੰ
ਗੱਲ ਇਹ ਹੈ ਕਿ ਤੁਸੀਂ ਜਿਹਦੇ ਨਾਲ ਜੁੜੇ ਹੋ ਉਹਦੀ ਕੁਝ ਪਰਸੈਂਟ ਪਾਵਰ ਹੈ, ਚਾਹੇ ਹਾਰ ਗਿਆ, ਕਿਤੇ ਨਾ ਕਿਤੇ ਉਹਦਾ ਲਿੰਕ ਸਰਕਾਰਾਂ ਨਾਲ ਰਹਿੰਦਾ ਹੈ।
ਹੂੰ ਜੀ ਹੂੰ
ਅਗਰ ਆਪਾਂ ਗੱਲ ਕਰਦੇ ਹਾਂ ਜੀ, ਉਰੇ ਆਮ ਆਦਮੀ ਪਾਰਟੀ ਹੈ, ਉਰੇ ਕਾਂਗਰਸ ਹਾਰ ਗਈ, ਤਾਂ ਜਦੋਂ ਵਿਧਾਨ ਸਭਾ ਉੱਥੇ ਜਾਂਦੇ ਨੇ ਆਪਣੇ ਪੰਜਾਬ ਸਭਾ 'ਚ, ਤਾਂ ਪੰਜਾਬ ਸਭਾ 'ਚ ਇਹ ਉੱਥੇ ਇਕੱਠੇ ਮਿਲਦੇ ਨੇ, ਇੱਕ ਦੂਜੇ ਨਾਲ ਜੱਫੀਆਂ ਪਾਉਂਦੇ ਨੇ, ਮੈਰਿਜਾਂ 'ਚ ਇਕੱਠੇ ਹੁੰਦੇ ਨੇ, ਡਿਸਕਸ਼ਨ ਕਰਦੇ ਨੇ, ਤੁਹਾਨੂੰ ਕਿਤੇ ਨਾ ਕਿਤੇ ਇਕੱਠੇ ਮਿਲ ਜਾਣਗੇ।
ਹੂੰ ਹੂੰ ਜੀ ਹੂੰ
ਸਿਰਫ ਇੱਕ ਉਹ ਬੰਦਿਆਂ ਨੂੰ ਜਿਹੜੇ ਆ ਭੋਲੀ ਭਾਲੀ ਜਨਤਾ ਹੈ, ਉਹਨਾਂ ਨੂੰ ਬੇਵਕੂਫ ਬਣਾਉਣ ਦੇ ਵਿੱਚ ਇੱਕ ਦੂਜੇ ਨੂੰ ਇਹ ਗਾਲਾਂ ਕੱਢਣੀਆਂ, ਦੂਜੇ ਨਾਲ ਇਹ ਬੁਰਾ ਭਲਾ ਕਹਿਣਾ, ਪਾਰਟੀ ਨੂੰ ਬਦਨਾਮ ਕਰਨਾ, ਸਿਰਫ ਇੱਕ ਢੋਂਗਲਾ ਹੈ, ਦਿਖਾਵਾ ਹੈ।
ਹੂੰ ਜੀ ਹੂੰ। ਤੇ ਕੀ ਲੱਗਦਾ ਹੈ ਕਿ ਕੁਝ ਸਮੇਂ ਪਹਿਲਾਂ ਕਿਹਾ ਜਾਂਦਾ ਹੁੰਦਾ ਸੀ ਕਿ ਕਈ ਵਾਰ ਤਾਨਾਸ਼ਾਹੀ ਜਿਹੜੀ ਹੈ ਚੱਲਦੀ ਹੈ, ਤਾਨਾਸ਼ਾਹੀ ਸਰਕਾਰਾਂ ਸੀਗੀਆਂ, ਜਿੱਦਾਂ ਕਿ ਆਪਾਂ ਜੇਕਰ ਭਾਰਤ ਦੇ ਇਤਿਹਾਸ ਦੀ ਵੀ ਗੱਲ ਕਰਦੇ ਹਾਂ, ਕੀ ਲੱਗਦਾ ਹੈ ਕਿ ਰੂਪ ਬਦਲਿਆ ਤਾਨਾਸ਼ਾਹ, ਜਿਹੜੀ ਤਾਨਾਸ਼ਾਹੀ ਸ਼ਬਦ ਆਪਾਂ ਇੱਥੇ ਕਿਉਂ ਪ੍ਰਯੋਗ ਕਰ ਰਹੇ ਹਾਂ? ਕਿਉਂਕਿ ਉਹੀ ਚੀਜ਼ਾਂ ਆ ਜਾਂਦੀਆਂ ਨੇ ਕਿ ਲੋਕਾਂ ਦੇ ਪ੍ਰਤੀ ਸੋਚਣਾ ਨਹੀਂ, ਆਪਣੇ ਮਤਲਬ ਦੇ ਲਈ ਅੱਗੇ ਆਉਣਾ ਤੇ ਆਪਣੇ ਮਤਲਬ ਦੇ ਲਈ ਹੀ ਕੁਰਸੀ ਨੂੰ ਹਾਸਿਲ ਕਰਨਾ। ਕੀ ਲੱਗਦਾ ਹੈ ਕਿ ਇਹ ਵਾਕਈ ਅੱਜ ਵੀ ਚੱਲ ਰਿਹਾ ਦੇਸ਼ 'ਚ?
ਚੱਲ ਰਿਹਾ। ਅਗਰ ਆਪਾਂ ਤੁਸੀਂ ਗੱਲ ਕਰਦੇ Punjab ਦੀ ਹੋ, ਤਾਂ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਹੋ ਗਏ,
ਜੀ। ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਕਿਸੇ ਪਾਰਟੀ ਜੁਆਇਨ ਕਰਦੇ ਹੋ, ਜਾਂ ਤਾਂ ਤੁਸੀਂ ਉਹਨੂੰ ਅਗਰ ਜੁਆਇਨ ਕਰਦੇ ਹੋ ਤਾਂ ਅਗਰ ਤੁਹਾਨੂੰ ਪਾਰਟੀ ਜੁਆਇਨ ਕਰਦੀ ਹੈ, ਅਗਰ ਉਹ ਤੁਹਾਨੂੰ ਇਹ ਕਹਿੰਦੀ ਹੈ ਕਿ ਯਾਰ ਇਹ ਬੰਦੇ 'ਚ ਕੁਆਲਿਟੀ ਹੈ, ਇਹ ਬੰਦਾ ਅੱਛਾ ਵਰਕਰ ਹੈ ਸਾਡਾ, ਅੱਛੀ ਪਕੜ ਹੈ, ਲੋਕ ਸੇਵਕ ਹੈ, ਸਮਾਜ ਸੇਵਕ ਹੈ, ਤਾਂ ਉਹ ਬੰਦਾ ਉਹਨੂੰ ਪਾਰਟੀ ਜੁਆਇਨ ਕਰਵਾਏਗੀ ਕਿ ਸਾਡਾ ਅਗਰ ਅੱਛਾ ਬੰਦਾ ਤਜਰਬੇਕਾਰ, ਅਗਰ ਆਪਾਂ ਕਹਿੰਦੇ ਹਾਂ ਕਿ ਅੱਛਾ ਟੀਚਰ ਅਗਰ ਇਹ ਸਕੂਲ 'ਚ ਆਉਂਦਾ ਹੈ ਤਾਂ ਬੱਚੇ ਦੀ ਐਜੂਕੇਸ਼ਨ ਅੱਛੀ ਹੋਏਗੀ।
ਹੂੰ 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 ਜੀ। ਹੂੰ ਜੀ।
ਅਗਰ ਆਪਾਂ ਮਿਨਿਸਟਰ ਦੀ ਗੱਲ ਕਰਦੇ ਹਾਂ, ਨੇਤਾ ਦੀ ਗੱਲ ਕਰਦੇ ਹਾਂ, ਅਗਰ ਉਹਦੇ ਕੋਲ ਅੱਛਾ ਪਕੜ ਹੈ, ਲੋਕਾਂ 'ਚ ਅੱਛਾ ਵਿਚਰਦਾ ਹੈ, ਅੱਛੀ ਨੌਲੇਜ ਆ ਉਹਨੂੰ, ਤਾਂ ਆਪਾਂ ਨੂੰ ਇਹ ਹੁੰਦਾ ਕਿ ਸਾਡੀ ਪਾਰਟੀ 'ਚ ਹੈਗਾ, ਸਾਡੀ ਪਾਰਟੀ ਮਜ਼ਬੂਤ ਹੋਏਗੀ।
ਹੂੰ ਜੀ। ਹੂੰ ਹੂੰ ਬਿਲਕੁਲ।
ਅਗਰ ਉਹ ਬੰਦਾ, ਅਗਰ ਆਪਾਂ ਗੱਲ ਕਰਦੇ ਹਾਂ, ਉਹ ਬੰਦਾ ਪਾਰਟੀ 'ਚ ਜਾਂਦਾ ਤਾਂ ਕਿਤੇ ਨਾ ਕਿਤੇ ਉਹਨੂੰ ਸਵਾਰਥ ਹੁੰਦਾ, ਜਾਂ ਪਾਰਟੀ ਨੂੰ ਤਾਂ ਮਤਲਬ ਹੈ ਜਾਂ ਉਹਨੂੰ ਪਾਰਟੀ ਤੋਂ ਮਤਲਬ ਹੈ, ਦੋਵਾਂ 'ਚ ਗੱਲ ਡਿਫਰੈਂਟ ਹੈ।
ਹੂੰ
ਹੁਣ ਜੇ ਬਿੱਟੂ ਦੀ ਗੱਲ ਕਰਦੇ ਹਾਂ, ਰਵਨੀਤ ਬਿੱਟੂ ਨੂੰ ਦੇਖੋ ਇਲੈਕਸ਼ਨ ਲੜਾਇਆ, ਪਹਿਲਾਂ ਭਾਰਤੀ ਜਨਤਾ ਜਾਂ ਪਾਰਟੀ ਜੁਆਇਨ ਕਰਵਾਈ, ਦਿੱਲੀ 'ਚ ਆ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ।
ਬਿਲਕੁਲ। ਹੂੰ ਹੂੰ ਜੁਆਇਨ ਕੀਤੀ।
ਉਸ ਤੋਂ ਬਾਅਦ ਉਹਨੇ ਜੁਆਇਨ ਤੋਂ ਬਾਅਦ ਰਵਨੀਤ ਬਿੱਟੂ ਨੇ ਕੋਈ ਬਾਹਰ ਨਹੀਂ ਨਿਕਲੇ ਜਦ ਤੱਕ ਉਹਨਾਂ ਨੂੰ ਟਿਕਟ ਨਹੀਂ ਕਲੀਅਰ ਹੋਈ।
ਹੂੰ ਹੂੰ
ਜਦੋਂ ਲੁਧਿਆਣੇ 'ਚ ਉਹਨਾਂ ਦੀ ਟਿਕਟ ਕਲੀਅਰ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਤੋਂ ਇਹ ਸਾਡੇ ਕੈਂਡੀਡੇਟ ਨੇ, ਇਹ ਲੜਨਗੇ, ਤਾਂ ਉਸ ਤੋਂ ਬਾਅਦ ਉਹ ਬਾਹਰ ਨਿਕਲਣਾ ਸਟਾਰਟ ਹੋਏ।
ਹੂੰ ਹੂੰ ਜੀ।
ਉਸ ਤੋਂ ਬਾਅਦ ਉਹਨਾਂ ਦਾ ਤੁਸੀਂ ਦੇਖਿਆ ਹੋਣਾ ਕਿਸਾਨਾਂ ਨਾਲ ਵੀ ਥੋੜ੍ਹਾ ਜਿਹਾ ਮਤਭੇਦ ਹੋਇਆ, ਉਹਨਾਂ ਨੂੰ ਘੇਰਿਆ ਵੀ ਗਿਆ।
ਮਤਭੇਦ ਰਿਹਾ। ਜੀ
ਸਿਰਫ ਕਿਸਾਨਾਂ ਦਾ ਇਹੀ ਮਤਲਬ ਹੁੰਦਾ ਘੇਰਨ ਦਾ, ਜਾਂ ਕਿਸੇ ਵੀ ਅਗਰ ਆਪਾਂ ਕੋਈ ਧਰਨਾ ਲਾਉਂਦੇ ਹਾਂ, ਕਿ ਜਿਹੜੀਆਂ ਸਾਡੀਆਂ ਡਿਮਾਂਡਾਂ ਨੇ ਜਾਂ ਸਾਡੀ ਕੋਈ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣੀ ਹੈ, ਉਹ ਸਾਡੀ ਪਹੁੰਚਾਓ।
ਜੀ।
ਘੇਰਨ ਦਾ ਮਤਲਬ ਇਹ ਨਹੀਂ ਕਿ ਤੁਹਾਡਾ ਬਾਈਕਾਟ ਕਰਤਾ ਜੀ, ਤੁਹਾਨੂੰ ਅਸੀਂ ਬਾਹਰ ਨਿਕਲ ਨਹੀਂ ਦਿੰਦੇ, ਜਾਂ ਤੁਹਾਡੇ 'ਤੇ ਅਸੀਂ ਕੋਈ ਐਲੀਗੇਸ਼ਨ ਲਾਤਾ, ਜਾਂ ਤੁਹਾਡੇ 'ਤੇ ਪਰਸਨਲ।
ਹੂੰ। ਬਿਲਕੁਲ, ਜਿੱਦਾਂ ਦੇਖੋ ਆਪਾਂ ਪਹਿਲਾਂ ਵੀ ਗੱਲ ਕਰਦੇ ਆਏ ਹਾਂ ਕਿ ਇੱਥੇ ਵਿਰੋਧ ਜੋ ਹੁੰਦਾ ਹੈ ਉਹ ਕਿਸੇ ਲੀਡਰ ਦਾ ਨਹੀਂ ਹੁੰਦਾ, ਉਹ ਵਿਰੋਧ ਹੁੰਦਾ ਹੈ ਕੰਮਾਂ ਦਾ ਜਾਂ ਫਿਰ ਪਾਰਟੀ ਦਾ, ਕਿ ਕਿਹੜੀ ਪਾਰਟੀ ਕਿਸ ਤਰੀਕੇ ਦੇ ਕੰਮ ਕਰ ਰਹੀ ਹੈ, ਕਿੱਦਾਂ ਦੇ ਕੰਮ ਕਰ ਰਹੀ ਹੈ।
ਪਾਰਟੀਆਂ ਦਾ ਹੁੰਦਾ, ਪਾਰਟੀ ਦਾ।
ਫਿਲਹਾਲ ਦੀ ਘੜੀ ਜੇਕਰ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਲਈ bjp ਨੇ ਕੀ ਕੀਤਾ ਹੈ? ਕਿਉਂਕਿ ਜਦੋਂ ਇੱਥੇ ਲੋੜ ਪਈ ਤਾਂ ਦੇਖੋ ਕਿਸਾਨ ਆਪਣੇ ਅੱਜ ਵੀ ਸ਼ੰਭੂ ਬਾਰਡਰ, ਖਨੌਰੀ ਬਾਰਡਰਾਂ ਤੇ ਬੈਠੇ ਨੇ।
ਜੀ ਜੀ।
ਤਾਂ ਇੱਥੇ ਸਭ ਤੋਂ ਵੱਡੇ ਆਪਣੇ ਜਿਹੜੇ ਰੋਸ਼ ਪ੍ਰਗਟ ਕੀਤੇ ਗਏ ਨੇ ਜਨਤਾ ਦੇ ਵੱਲੋਂ, ਤਾਂ ਜਨਤਾ ਦਾ ਇੱਥੇ ਕਿਤੇ ਨਾ ਕਿਤੇ ਵਿਰੋਧ ਲੀਡਰਾਂ ਦੇ ਨਾਲ ਨਹੀਂ ਸੀ। ਜਨਤਾ ਦਾ ਇੱਥੇ ਵਿਰੋਧ ਜਿੰਨਾ ਵੀ ਸੀ ਉਹ ਪਾਰਟੀ ਦੇ ਨਾਲ ਰਿਲੇਟਡ ਸੀ ਤੇ ਪਾਰਟੀ ਦੇ ਕੰਮਾਂ ਦੇ ਨਾਲ ਰਿਲੇਟਡ ਸੀ।
ਮਾਸ਼ੂ, ਗੱਲ ਹੈ ਕਿ ਦੇਖੋ, ਅਗਰ ਆਪਾਂ ਇਹ ਜਿਹੜਾ ਉਹੀ ਗੱਲ ਕਰਦਾ, ਜੇ ਪੰਜਾਬ ਆਪਾਂ ਕਿਸਾਨ ਮੋਰਚੇ ਦੀ ਗੱਲ ਕਰਦੇ ਹਾਂ, ਤਾਂ ਕਿਸਾਨਾਂ ਦਾ GST ਦੇ ਹੀ ਸੀ ਕਿ ਸਾਨੂੰ ਉਹ ਮਿਲਣਾ ਚਾਹੀਦਾ, ਘੱਟੋ ਘੱਟ ਸਾਡਾ ਸਮਰਥਨ ਤਾਂ ਉਹ ਤਾਂ ਮਿਲੇ, ਜਿੰਨਾ ਅਸੀਂ ਪੈਸਾ ਲਾ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਕਿ ਸਾਨੂੰ ਕਮ ਸੇ ਕਮ ਉਨਾ ਪੈਸਾ ਮਿਲੇ।
ਹੂੰ। ਜੀ। ਹੂੰ। ਜੀ। ਹੂੰ ਹੂੰ।
ਅਗਰ ਆਪਾਂ MSP ਦੀ ਗੱਲ ਕਰਦੇ ਹਾਂ, MSP ਕੋਈ ਵੱਡੀ ਗੱਲ ਨਹੀਂ, ਸਰਕਾਰਾਂ ਦਿੰਦੀਆਂ ਨੇ।
ਜੀ। ਹੂੰ
ਸਰਕਾਰ ਅਗਰ ਸਭ ਤੋਂ ਕਣਕ ਲੈਂਦੀ ਹੈ ਜਾਂ ਆਪਣੇ ਉਰੇ ਜੀਰੀ ਖਰੀਦੀ ਹੈ, ਚਾਵਲ ਖਰੀਦੀ ਹੈ, ਤਾਂ ਉਹ ਸਰਕਾਰ ਨੂੰ ਇਹ ਹੁੰਦਾ ਕਿ ਜਿੰਨੀ ਜਲਦੀ ਅਸੀਂ ਇਹਨਾਂ ਤੋਂ, ਕਿਸਾਨਾਂ ਨੂੰ ਇਹ ਹੁੰਦਾ ਕਿ ਜਿੰਨਾ ਮੇਰਾ ਫਸਲ ਲਾਈ ਸਰਕਾਰ ਨੇ ਖਰੀਦੀ ਹੈ ਤਾਂ ਮੈਨੂੰ ਮਾਫ ਉਹਦਾ ਪੈਸਾ ਮਿਲ ਜੇ।
ਹੂੰ। ਜੀ।
ਕਿਸਾਨਾਂ ਦਾ ਵਿਰੋਧ ਉਹੀ ਆ ਜਾਂਦਾ ਕਿ ਕਿਸਾਨਾਂ ਨੇ ਵਿਰੋਧ ਪਾਰਟੀ ਵਰਕਰ ਦਾ ਨਹੀਂ ਕਰਿਆ, ਨਾ ਉਹਨਾਂ ਨੇ ਰਵਨੀਤ ਬਿੱਟੂ ਦਾ ਕਰਿਆ, ਨਾ ਉਹਨਾਂ ਨੇ ਮਹਾਰਾਣੀ ਦਾ ਕਰਿਆ।
ਹੂੰ। ਜੀ। ਹੂੰ
ਉਹਨਾਂ ਨੇ ਸਿਰਫ ਇੱਕ ਕਿਸਾਨ ਦਾ ਕਿ ਕਹਿਣ ਦਾ ਮਤਲਬ ਇਹ ਹੈ ਕਿ ਜੋ ਸਾਡੀਆਂ ਮੰਗਾਂ ਨੇ, ਅਗਰ ਉਹ ਕਹਿੰਦੇ ਨੇ ਰਵਨੀਤ ਬਿੱਟੂ ਆ ਜੇ ਜਾਂ ਮਹਾਰਾਣੀ ਪ੍ਰਨੀਤ ਕੌਰ ਆ ਜੇ ਜਾਂ ਜਿੰਨੇ ਭਾਰਤੀ ਜਨਤਾ ਪਾਰਟੀ ਦੇ ਹੰਸਰਾਜ ਹੰਸ ਹੋ ਗਏ, ਅਗਰ ਉਹ ਇਹ ਕਹਿੰਦੇ ਨੇ ਕਿ ਚੱਲ ਮੈਂ ਹੈ ਤਾਂ ਮੈਂ ਵੀ ਪੰਜਾਬ ਦਾ ਮੰਨਿਆ, ਮੈंने ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ, ਪਰ ਜੋ ਬੇਸਿਕਲੀ ਮੁੱਦੇ ਨੇ ਕਿਸਾਨੀ ਦੀ, ਉਹ ਤਾਂ ਉਹਨਾਂ ਨੂੰ ਪਤਾ ਸੀ ਨਾ।
ਹੂੰ। ਜੀ। ਹੂੰ ਹੂੰ ਹੂੰ। ਜੀ।
ਉਹ ਕਮ ਸੇ ਕਮ ਇਹ ਗੱਲ ਕਹਿ ਸਕਦੇ ਸੀਗੇ ਕਿ ਚਲੋ ਅੱਜ ਅਸੀਂ ਤੁਹਾਡੇ ਨਾਲ ਬੈਠਦੇ ਹਾਂ, ਦੱਸੋ ਤੁਹਾਡੇ ਮੁੱਦੇ ਕੀ ਨੇ, ਮੈਨੂੰ ਇੱਕ ਲੈਟਰ ਦਿਓ, ਮੈਂ ਇੱਕ ਉੱਥੇ ਜਾ ਕੇ ਜਾਣਾ।
ਹੂੰ
ਹਾਂ, ਅਗਰ ਮੇਰੀ ਉੱਥੇ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਜੁਆਇਨ ਕਰੀ ਹੈ, ਕੱਲ ਕਲੀਅਰ ਕਰ ਦੇ ਜਾਂ ਤਾਂ ਕਿ ਮੈਂ ਪਾਰਟੀ ਜੁਆਇਨ ਕਰੀ ਹੈ, ਮੇਰੀ ਉੱਥੇ ਚੱਲਦੀ ਨਹੀਂ।
ਹੂੰ। ਜੀ।
ਹਾਂ, ਅਗਰ ਪਾਰਟੀ ਅਗਰ ਮੈਨੂੰ ਕੋਈ ਜ਼ਿੰਮੇਵਾਰੀ ਦਿੰਦੀ ਹੈ ਜਾਂ ਮੇਰਾ ਇੰਨਾ ਇਮੇਜ ਬਣ ਜਾਂਦਾ ਕਿ ਮੈਂ ਉਹ ਪਾਰਟੀ 'ਚ ਮੇਰੀ ਕੋਈ ਪਕੜ ਬਣ ਜੇ, ਤਾਂ ਮੈਂ ਤੁਹਾਡੀ ਗੱਲ ਕਰ ਸਕਦਾ।
ਹੂੰ ਹੂੰ। ਜੀ ਬਿਲਕੁਲ। ਤੇ ਦੇਖੋ ਜੇਕਰ ਆਪਾਂ ਕਿਸਾਨਾਂ ਦੀ ਵੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡੇ ਜਿਹੜੇ ਕਿਸਾਨਾਂ ਦੇ ਲਈ ਸ਼ਬਦ ਪ੍ਰਯੋਗ ਹੁੰਦੇ ਨੇ, ਉਹ ਹੁੰਦੇ ਨੇ ਖਾਲਿਸਤਾਨੀ। ਕਿਉਂਕਿ ਇਦਾਂ ਹੁਣ ਆਪਾਂ ਜਿਹੜਾ ਮਾਮਲਾ ਨਵਾਂ ਦੇਖਿਆ ਸੀ ਕਿ ਕੰਗਨਾ ਰਣੌਤ ਨੂੰ ਜਿਹੜਾ ਥੱਪੜ ਮਾਰਿਆ ਸੀ ਕੁੜੀ ਕੁਲਵਿੰਦਰ ਕੌਰ ਵੱਲੋਂ, ਤਾਂ ਇੱਥੇ ਵੀ ਦੇਖੋ ਬਹੁਤ ਸਾਰੇ ਸਮਰਥਨ ਹਾਲਾਂਕਿ ਕੁਲਵਿੰਦਰ ਕੌਰ ਦੇ ਵੀ ਰਹੇ ਨੇ, ਬਹੁਤ ਸਾਰੇ ਲੋਕਾਂ ਨੇ ਸਮਰਥਨ ਇੱਥੇ ਦਿੱਤਾ ਕੰਗਨਾ ਨੂੰ ਵੀ। ਤਾਂ ਕਿਸੇ ਨੇ ਵੀ ਇਹ ਚੀਜ਼ ਇੱਥੇ ਕਹੀ ਨਹੀਂ ਕਿ ਹਾਂ ਵਾਕਈ ਕੰਗਨਾ ਦੀ ਜਿਹੜੀ ਸ਼ਬਦਾਵਲੀ ਸੀ ਉਹ ਖਾਲਿਸਤਾਨੀ ਪ੍ਰਯੋਗ ਕਰ ਰਹੀ ਸੀ ਕਿਸਾਨਾਂ ਦੇ ਲਈ, ਜੋ ਕਿ ਬਹੁਤ ਗਲਤ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਜੋ ਲੋਕ ਉਹਨਾਂ ਨੂੰ ਸਮਰਥਨ ਕਰ ਰਹੇ ਸੀ, ਜਿੰਨੇ ਵੀ bjp ਦੇ ਲੀਡਰ ਵੀ ਉਹਨਾਂ ਨੂੰ ਸਮਰਥਨ ਦੇ ਰਹੇ ਸੀ, ਹਾਲਾਂਕਿ ਉਹਨਾਂ ਨੇ ਇਹ ਚੀਜ਼ ਦੇਖੀ ਕਿ ਇੱਥੇ ਕੰਗਨਾ ਨੂੰ ਥੱਪੜ ਮਾਰਿਆ ਗਿਆ, ਪਰ ਕਿਸੇ ਨੇ ਵੀ ਇਹ ਚੀਜ਼ ਨੋਟ ਨਹੀਂ ਕੀਤੀ ਕਿ ਕੰਗਨਾ ਨੇ ਸ਼ਬਦਾਂ ਦਾ ਪ੍ਰਯੋਗ ਕਿਸ ਤਰੀਕੇ ਦੇ ਨਾਲ ਕੀਤਾ ਹੈ। ਤਾਂ ਇਹਨਾਂ ਚੀਜ਼ਾਂ ਦੇ ਉੱਤੇ ਵੀ ਲੀਡਰਾਂ ਨੂੰ ਗੌਰ ਕਰਨੀ ਚਾਹੀਦੀ ਹੈ।
ਦੇਖੋ ਮਾਸ਼ੂ, ਗੱਲ ਇਹ ਹੈ ਕਿ ਉਹਨਾਂ ਨੇ ਖਾਲਿਸਤਾਨੀ, ਮਾਓਵਾਦੀ, ਇਹਨਾਂ ਨੂੰ ਫੰਡਿੰਗ ਬਾਹਰੋਂ ਹੁੰਦੀ ਹੈ, ਇਹ ਪਾਕਿਸਤਾਨੀ ਨੇ, ਇਹ ਅੱਜ ਦਾ ਨਹੀਂ, ਇਹ ਸਾਲ 2 ਸਾਲ ਪਹਿਲਾਂ ਇਹ ਨਿਕਲ ਕੇ ਲਫ਼ਜ਼ ਆ ਰਹੇ ਨੇ।
ਹੂੰ ਹੂੰ ਜੀ। ਹੂੰ ਹੂੰ ਜੀ।
ਇਹ ਅਗਰ ਆਪਾਂ ਹੋਰ ਸਟੇਟਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਵੀ ਇੱਕ ਸਿੱਖ ਚਿਹਰੇ ਨੂੰ ਜਾਂ ਸਿੱਖਾਂ ਨੂੰ, ਖਾਸ ਕਰ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਹੂੰ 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 ਜੀ।
ਉਹਨਾਂ ਕੋਲੇ ਹੋਰ ਗੱਲਬਾਤ ਹੈ ਨਹੀਂ, ਇਹ ਤਾਂ ਜੀ ਖਾਲਿਸਤਾਨੀ ਨੇ, ਇਹ ਖਾਲਸਾ ਰਾਜ ਮਤਲਬ ਰਾਜ ਮੰਗਦੇ ਨੇ, ਵੱਖਰਾ ਸਟੇਟ ਮੰਗਦੇ ਨੇ, ਵੱਖਰਾ ਦੇਸ਼ ਮੰਗਦੇ ਨੇ।
ਹੂੰ ਹੂੰ
ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ।
ਜੀ।
ਅਗਰ ਉਹਨਾਂ ਤੋਂ ਕੰਮ ਲੈਣਾ, ਅਗਰ ਪੰਜਾਬ 'ਚ ਉਹਨਾਂ ਨੂੰ ਵੋਟਾਂ ਲੈਣੀਆਂ ਨੇ, ਤਾਂ ਉਹੀ ਖਾਲਿਸਤਾਨੀਆਂ ਤੋਂ ਵੋਟਾਂ ਮੰਗਣ ਜਾਂਦੇ ਨੇ ਉਹ ਰਾਜਨੇਤਾ, ਉਹੀ ਖਾਲਿਸਤਾਨੀ ਨੇ
ਹੂੰ ਹੂੰ ਬਿਲਕੁਲ, ਉਹੀ ਰਾਜਨੇਤਾ ਜੋ ਉਹਨਾਂ ਨੂੰ ਬੋਲਦੇ ਨੇ ਤੇ ਬਾਅਦ ਦੇ ਵਿੱਚ ਵੋਟਾਂ ਵੀ ਮੰਗਦੇ ਨੇ।
ਮੰਗਦੇ ਨੇ, ਤੇ ਉਹੀ ਖਾਲਿਸਤਾਨੀ ਨੇ, ਉਹੀ ਪੰਜਾਬ ਹੈ ਜਿਨ੍ਹਾਂ ਤੋਂ ਨਿਕਲ ਕੇ ਉਹ ਬੰਦੇ ਗੱਡੀਆਂ ਤੋਂ ਨਿਕਲ ਕੇ ਪਿੰਡਾਂ 'ਚ ਮੰਗ ਜਾ ਰਹੇ ਨੇ, ਰੈਲੀਆਂ ਕਰ ਰਹੇ ਨੇ।
ਬਿਲਕੁਲ। ਹੂੰ ਜੀ। ਹੂੰ ਹੂੰ
ਜਦ ਉਹਨਾਂ ਨੂੰ ਕੋਈ ਖਾਲਿਸਤਾਨ ਦਾ ਡਰ ਨਹੀਂ ਹੈਗਾ।
ਬਿਲਕੁਲ।
ਉਹ ਖਾਲਿਸਤਾਨੀ ਕਿੱਥੋਂ ਫੰਡ ਲੈ ਕੇ ਆਉਂਦੇ ਨੇ, ਕੀ ਆਉਂਦੇ ਨੇ, ਉਹ ਸਭ ਚੀਜ਼ਾਂ ਪਰਦੇ ਦੇ ਪਿੱਛੇ ਚਲੀ ਜਾਂਦੀਆਂ ਨੇ।
ਹੂੰ
ਜਦੋਂ ਆਪਣਾ ਸਵਾਰਥ ਉਹਨਾਂ ਤੋਂ ਨਿਕਲ ਜਾਂਦਾ,
ਹੂੰ
ਉਹ ਹਾਰਦੇ ਨੇ, ਜਿੱਤਦੇ ਨੇ। ਅਗਰ ਉਹ ਜਿੱਤ ਜਾਂਦੇ ਨੇ, ਫਿਰ ਉਹ ਕਹਿੰਦੇ ਨੇ ਜੀ ਨਹੀਂ ਜੀ, ਇਹ ਸਾਡੇ ਸਮਰਥਕ ਨੇ ਜੀ, ਇਹ ਸਾਡੇ ਪਾਰਟੀ ਦੇ ਲੀਡਰ ਨੇ ਜੀ, ਮੈਂ ਆਪਣੇ ਗੁੱਡਵਿਲ ਨਾਲ ਮੈਂ ਚੰਗੇ ਕੰਮ ਕਰੇ ਜਿਹੜੇ ਲੋਕਾਂ ਦੇ ਸਾਹਮਣੇ, ਉਹਦਾ ਮੈਨੂੰ ਫਲ ਮਿਲਿਆ ਕਿ ਮੈਂ MP ਬਣਾ ਜਾਂ MLA ਬਣਿਆ।
ਸਮਰਥਕ ਨੇ। ਹੂੰ ਹੂੰ
ਜੋ ਹਾਰ ਜਾਂਦੇ ਨੇ ਕੁਝ ਲੋਕ, ਚਾਹੇ ਕਾਂਗਰਸ ਦੇ ਹੋਣ, ਅਕਾਲੀ ਦਲ ਦੇ ਹੋਣ, ਜਾਂ ਆਪਾਂ ਕੋਈ ਜਿੰਨੀਆਂ ਚਾਰ ਪਾਰਟੀਆਂ ਨੇ, ਕਾਂਗਰਸ, ਅਕਾਲੀ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਇਹ ਸਾਰਿਆਂ ਦਾ ਇੱਕੋ ਪੈਟਰਨ ਹੈ ਕਿ ਉਹਨਾਂ ਨੂੰ ਇਹ ਫਿਰ ਕਿਉਂਕਿ ਗੁੱਸਾ ਕੱਢਣਾ ਉਹਨਾਂ ਨੇ, ਤਾਂ ਉਹਨਾਂ ਨੂੰ ਗੁੱਸਾ ਕੱਢਣ ਦੇ ਚੱਕਰ 'ਚ ਉਹਨਾਂ ਨੂੰ ਖਾਲਿਸਤਾਨੀ, ਮਤਵਾਦੀ, ਮਾਓਵਾਦੀ, ਇਹ ਤਾਂ ਜੀ ਫੰਡਿੰਗ ਲੈਂਦੇ ਨੇ, ਫਲਾਣਾ ਕਰਦੇ, ਉਹਨਾਂ ਦੀ ਬੋਲਬਾਣੀ 'ਚ ਆ ਜਾਂਦਾ, ਜੁੜ ਜਾਂਦੇ ਨੇ।
ਜੀ। ਹੂੰ ਹੂੰ ਜੀ। ਹੂੰ ਇਹ ਸ਼ਬਦ ਆ ਜਾਂਦੇ ਨੇ। ਪਰ ਕੀ ਲੱਗਦਾ ਹੈ ਕਿ ਇਹ ਸ਼ਬਦਾਂ ਦੇ ਚੱਲਦੇ ਲੋਕਾਂ ਨੂੰ ਹੁਣ ਲੀਡਰਾਂ ਦੀ, ਰਾਜਨੇਤਾਵਾਂ ਦੀ, ਨੇਤਾਵਾਂ ਦੀ ਇੱਥੇ ਜਿਹੜੀ ਕਿਤੇ ਨਾ ਕਿਤੇ ਸੋਚ ਹੈ ਉਹ ਪਤਾ ਲੱਗਣ ਲੱਗ ਗਈ ਹੈ? ਕਿਉਂਕਿ ਪਹਿਲਾਂ ਹੁੰਦਾ ਸੀ ਕਿ ਹਾਂ ਹਰ ਕੋਈ, ਜਿਹੜੇ ਲੋਕ ਐਨੇ ਭੋਲੇ ਭਾਲੇ ਹੁੰਦੇ ਸੀ, ਜੇਕਰ ਕਿਸੇ ਨੇ ਲੋਕਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਸਾਨੂੰ ਵੋਟ ਪਾਓ, ਅਸੀਂ ਤੁਹਾਡੇ ਇਹ ਕੰਮ ਕਰਾਂਗੇ, ਲੋਕ ਹਾਲਾਂਕਿ ਵੋਟਾਂ ਪਾ ਵੀ ਦਿੰਦੇ ਸੀ। ਪਰ ਹੁਣ ਕੀ ਲੱਗਦਾ ਕਿ ਲੋਕ ਵੀ ਓਨੇ ਸਮਝਦਾਰ ਹੋ ਚੁੱਕੇ ਨੇ ਤੇ ਲੋਕਾਂ ਨੂੰ ਵੀ ਇਹ ਚੀਜ਼ਾਂ ਹੁਣ ਦਿਖਣ ਲੱਗ ਪਈਆਂ ਨੇ?
ਮਾਨਸ ਉਹ ਪਹਿਲਾਂ ਹੀ ਦਿਖਦੀਆਂ ਸੀ।
ਹੂੰ
ਅਗਰ ਆਪਾਂ ਗੱਲ ਕਰੀਏ ਜਿਹੜੇ ਪੜ੍ਹੇ ਲਿਖੇ ਲੋਕ ਨੇ, ਅੱਜ ਕੱਲ੍ਹ ਦਾ ਯੂਥ ਹੈ, ਉਹ ਇਹੀ ਚੀਜ਼ ਭਾਲਦਾ ਕਿ ਮੈਨੂੰ ਰੋਜ਼ਗਾਰ ਮਿਲੇ।
ਜੀ। ਹੂੰ ਹੂੰ ਜੀ।
ਉਹ ਜਿਹੜੇ ਹੁਣ ਪੇਰੈਂਟਸ ਨੇ ਉਹੀ ਕਹਿੰਦੇ ਨੇ ਕਿ ਸਾਡੇ ਬੱਚੇ ਨੂੰ ਅੱਛੀ ਐਜੂਕੇਸ਼ਨ ਮਿਲੇ।
ਹੂੰ ਹੂੰ
ਜਿਹੜੇ ਬਜ਼ੁਰਗ ਨੇ ਉਹ ਕਹਿੰਦੇ ਨੇ ਸਾਨੂੰ ਅੱਛਾ ਹੈਲਥ ਮਿਲੇ।
ਹੂੰ ਹਾਂਜੀ।
ਠੀਕ ਹੈ ਨਾ ਜੀ?
ਹੂੰ
ਅਗਰ ਸਰਕਾਰਾਂ ਇਹ ਚੀਜ਼ਾਂ ਨੂੰ ਰੈਫਰੈਂਸ ਪਹਿਲਾਂ ਦਿੰਦੀਆਂ ਨੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਆਉਂਦੀ ਹੈ ਉਹਨਾਂ ਨੂੰ ਜਿੱਤਣ 'ਚ।
ਜੀ।
ਹਾਂ, ਗੱਲ ਕਰਦੇ ਹਾਂ ਪੰਜਾਬ ਦੀ।
ਹੂੰ
ਪੰਜਾਬ 'ਚ ਜਿਹੜੇ ਅਗਰ ਆਪਾਂ ਲੀਡਰਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀ ਸ਼ਬਦਾਵਲੀ ਇੰਨੀ ਗੰਦੀ ਹੋ ਗਈ, ਉਹਨਾਂ ਨੂੰ ਇਹ ਲੱਗਦਾ ਕਿ ਯਾਰ ਜਦੋਂ ਮੈਂ ਜਿੱਤ ਗਿਆ ਤਾਂ ਮੈਂ ਹੀ ਸਭ ਕੁਛ।
ਹੂੰ ਜੀ।
ਉਹ ਦੂਜੇ ਦੀ ਰਿਸਪੈਕਟ ਕਰਨਾ ਤਾਂ ਕੀ ਕਰਨਾ ਸਿਖਾਉਣਾ ਉਹਨਾਂ ਨੇ, ਉਲਟਾ ਉਹਨਾਂ 'ਤੇ ਤੰਜ ਕੱਸਣ ਲੱਗ ਜਾਂਦੇ ਪਰਸਨਲੀ ਤੌਰ 'ਤੇ ਕਿ ਉਹ ਇਸ ਤਰ੍ਹਾਂ ਦਾ ਜੀ, ਇਹ ਹੈ ਉਹ ਹੈ।
ਹੂੰ ਹੂੰ
ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ।
ਬਿਲਕੁਲ। ਤਾਂ ਦੇਖੋ, ਹੁਣ ਜਿਹੜਾ ਫਿਲਹਾਲ ਆਪਾਂ ਵਿਸ਼ਾ ਇੱਥੇ ਲਿਆ ਸੀ ਕਿ ਮਹਿੰਗਾਈ ਤੇ ਹੁਣ ਠੱਲ ਪਵੇਗੀ, ਕੀ ਲੱਗਦਾ ਹੈ ਕਿ ਹੁਣ ਨਵੀਂ ਸਰਕਾਰ ਬਣ ਚੁੱਕੀ ਹੈ, ਨਵੇਂ ਕੁਝ ਰੂਲ ਤੇ ਰੈਗੂਲੇਸ਼ਨਸ ਵੀ ਹੋਣਗੇ ਦੇਸ਼ ਦੇ ਵਿੱਚ, ਤਾਂ ਇੱਥੇ ਹੁਣ ਦੇਸ਼ ਦੇ ਵਿੱਚ ਸਭ ਤੋਂ ਵੱਡਾ ਜੋ ਮੁੱਦਾ ਹਮੇਸ਼ਾ ਤੋਂ ਚੱਲਦਾ ਹੈ ਮਹਿੰਗਾਈ, ਜੋ ਕਿ ਹਾਲਾਂਕਿ ਆਮ ਲੋਕਾਂ ਦੀ ਜੇਬਾਂ ਤੇ ਵੀ ਅਸਰ ਪਾਉਂਦਾ ਹੈ ਤੇ ਰਸੋਈ ਘਰਾਂ ਦੇ ਵਿੱਚ ਵੀ ਅਸਰ ਪਾਉਂਦਾ ਹੈ। ਕੀ ਲੱਗਦਾ ਹੈ ਕਿ ਇਸ ਦੇ ਉੱਤੇ ਕੋਈ ਨਾ ਕੋਈ ਜਿਹੜਾ ਫੈਸਲਾ ਹੈ ਨਵਾਂ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਗੱਲ ਰਾਜਾ ਮਾਸ਼ੂ ਇਹ ਹੈ ਕਿ ਪਾਲਿਸੀ ਕਿ ਤੁਸੀਂ ਜਿਹੜੇ ਹੁਣ ਸਰਕਾਰ ਬਣ ਰਹੀ ਹੈ ਉਹਦੇ ਵਿੱਚ ਜਿਹੜੇ ਮੰਤਰੀ ਮੰਡਲ ਮਿਲ ਰਿਹਾ ਜਿਹਨਾਂ ਨੂੰ ਜਿਸ ਜਿਸ ਮਹਿਕਮਾ ਮਿਲ ਰਿਹਾ, ਕੀ ਉਹ ਬੰਦਾ ਬੈਠ ਕੇ ਇਮਾਨਦਾਰੀ ਨਾਲ ਕੰਮ ਕਰੇਗਾ
ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਜਾਂ ਤੁਸੀਂ ਕਠਪੁਤਲੀ ਬਣ ਕੇ ਰਹਿ ਜਾਓਗੇ ਮੋਦੀ ਸਰਕਾਰ 'ਚ?
ਹੂੰ ਜੀ।
ਅਗਰ ਮੋਦੀ ਸਰਕਾਰ ਇਹ ਕਹਿੰਦੀ ਹੈ ਕਿ ਮੈਂ ਮਿਨਿਸਟਰੀ ਸਾਡੇ ਕੋਲੇ ਹੈ, ਜ਼ਿਆਦਾ ਬਹੁਮਤ ਸਾਡੇ ਕੋਲੇ ਹੈ, ਅਸੀਂ ਤਾਂ ਸਿਰਫ ਇਹਨਾਂ ਦੀ ਇੱਕ ਹੈਲਪ ਲਈ ਹੈ, ਕਿਉਂਕਿ ਮੇਨ ਜਿਹੜਾ ਅਗਰ ਦੇਖਿਆ ਜਾਵੇ ਕੁਝ ਮਹਿਕਮੇ ਐਸੇ ਨੇ, ਡਿਵੈਲਪ ਐਸੇ, ਉਹ ਉਹਨਾਂ ਨੇ ਆਪਣੇ ਕੋਲ ਰੱਖੇ ਨੇ।
ਹੂੰ ਹੂੰ ਜੀ।
ਕੀ ਉਹ ਹੁਣ ਜੋ ਪਿਛਲੇ ਵਾਰ ਹੁੰਦਾ ਰਿਹਾ ਮੋਦੀ ਸਰਕਾਰ ਵੇਲੇ ਵੱਡੇ ਘਰਾਣਿਆਂ ਨੂੰ ਕੀ ਉਹ ਬੈਨੀਫਿਟ ਦੇਣਗੇ?
ਹੂੰ ਜੀ। ਹੂੰ
ਕਿ ਉਹਨਾਂ ਨੂੰ ਹੀ ਲੋਨ ਦੇਣਾ, ਉਹਨਾਂ ਨੂੰ ਬੈਨੀਫਿਟ ਦੇਣੇ, ਉਹਨਾਂ ਦਾ ਕਰਜ਼ਾ ਮਾਫ ਕਰਨਾ, ਕੀ ਇਹ ਹੁਣ ਕੰਟੀਨਿਊ ਚੱਲੇਗਾ?
ਜੀ। ਤੇ ਇੱਕ ਗੱਲ ਹੋਰ ਦੇਖੋ, ਜਾਂਦੇ ਜਾਂਦੇ ਇੱਥੇ ਕੀ ਕਹਿਣਾ ਚਾਹੋਗੇ ਸਰ, ਕਿ ਵਾਕਈ ਕੀ ਲੱਗਦਾ ਹੈ ਕਿ ਦੇਸ਼ ਨੂੰ ਸਰਕਾਰ ਚਲਾ ਰਹੀ ਹੈ ਜਾਂ ਫਿਰ ਉਹ ਅਮੀਰ ਘਰਾਣੇ ਜਿਨ੍ਹਾਂ ਨੂੰ ਆਪਾਂ ਕਾਰਪੋਰੇਟ ਘਰਾਣੇ ਕਹਿੰਦੇ ਆ, ਕੀ ਲੱਗਦਾ ਹੈ ਕਿ ਵਾਕਈ ਉਹ ਦੇਸ਼ ਨੂੰ ਚਲਾ ਰਹੇ ਨੇ?
ਹਾਂ, ਕੋਆਪਰੇਟ ਘਰਾਣਾ ਹੀ ਚਲਾ ਰਿਹਾ, ਉਹੀ ਚਲਾ ਰਹੇ ਨੇ।
ਦੇਸ਼ ਨੂੰ ਨਾਮ ਨੂੰ ਸਰਕਾਰ ਹੈ।
ਸਰਕਾਰ ਹੈ, ਕਿਉਂਕਿ ਸਰਕਾਰਾਂ ਇੱਕ ਸਿਰਫ ਡਮੀ ਨੇ,
ਹੂੰ ਜੀ।
ਇੱਕ ਦੋ ਬੰਦਿਆਂ ਨੂੰ ਛੱਡ ਕੇ ਅਗਰ ਉਹ ਦੇਖਿਆ ਜਾਵੇ
ਹੂੰ
ਤੀਸਰਾ ਬੰਦਾ ਕੋਈ ਦੇਖ ਸੁਣਨ ਨੂੰ ਨਹੀਂ ਮਿਲੇਗਾ।
ਬਿਲਕੁਲ।
ਅਡਾਨੀ ਹੋ ਗਿਆ, ਅੰਬਾਨੀ ਹੋ ਗਿਆ।
ਹੂੰ
ਇਸ ਅਡਾਨੀ ਤੇ ਅੰਬਾਨੀ ਨੂੰ ਤੁਸੀਂ ਸਿਕਿਉਰਿਟੀ ਪਰਪਸ ਦੇਖ ਲਓ, ਉਹਨਾਂ ਦਾ ਬਿਜ਼ਨਸ ਅੱਜ ਤੋਂ 5 ਸਾਲ ਪਹਿਲਾਂ ਕੀ ਸੀ ਤੇ ਹੁਣ ਕੀ ਹੈ।
ਜੀ। ਹੂੰ ਹੂੰ
ਅਗਰ ਆਪਾਂ ਉਹ ਦੋਨਾਂ ਨੂੰ ਕੱਢ ਦਈਏ ਇੱਕ ਸਾਈਡ ਤੇ, ਤਾਂ ਬਾਕੀ ਜਿੰਨੇ ਬਿਜ਼ਨਸਮੈਨ ਨੇ, ਜਿੰਨੀਆਂ ਫੈਕਟਰੀਆਂ ਨੇ ਜਿਹੜਾ ਕਿ ਰੋਜ਼ਗਾਰ ਦੇ ਰਹੀਆਂ ਨੇ, ਉਹ ਬੜੇ ਡਾਊਨ ਜਾ ਰਹੀਆਂ ਨੇ।
ਹੂੰ ਹੂੰ ਬਿਲਕੁਲ।
ਯਾਨੀ ਕਿ ਵਾਕਈ ਦੇਖੋ ਇੱਥੇ, ਹਾਂਜੀ, ਤਾਂ ਅੱਜ ਅਸੀਂ ਜਿਹੜੇ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਸੀ, ਉਹ ਵਿਸ਼ਾ ਸੀ ਕਿ ਤੀਸਰੀ ਵਾਰ ਸਰਕਾਰ ਬਣਨ ਤੇ ਕੀ ਇੱਥੇ ਮਹਿੰਗਾਈ ਤੇ ਠੱਲ ਪਵੇਗੀ। ਫਿਲਹਾਲ ਇਹ ਤਾਂ ਆਉਣ ਵਾਲੀ ਜਿਹੜੇ ਦਿਨ ਨੇ ਉਹੀ ਦੱਸ ਸਕਦੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਹੁਣ ਨਵੀਂ ਸਰਕਾਰ ਕੰਮ ਕਰੇਗੀ, ਕਿੱਦਾਂ ਦੇ ਨਵੀਆਂ ਨੀਤੀਆਂ ਲੋਕਾਂ ਦੇ ਲਈ ਜਾਂ ਭਾਰਤ ਦੇਸ਼ ਦੇ ਲਈ ਲੈ ਕੇ ਆਵੇਗੀ। ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਮਹਿੰਗਾਈ ਦੇ ਉੱਤੇ ਇੱਥੇ ਕੋਈ ਨਾ ਕੋਈ ਤਰੀਕਿਆਂ ਦੇ ਨਾਲ ਕਿਸ ਤਰ੍ਹਾਂ ਠੱਲ ਪਾਈ ਜਾਂਦੀ ਹੈ, ਜਾਂ ਮਹਿੰਗਾਈ ਦੇ ਵਿੱਚ ਹੋਰ ਜਿੱਦਾਂ ਕਿ ਸਰਕਾਰ ਤੀਸਰੀ ਵਾਰ ਬਣੀ ਹੈ ਤਾਂ ਇੱਥੇ ਮਹਿੰਗਾਈ ਦੇ ਵਿੱਚ ਵੀ ਕੀ ਲੱਗਦਾ ਹੈ ਕਿ ਮਹਿੰਗਾਈ ਹੋਰ ਵੀ ਜ਼ਿਆਦਾ ਵਧੇਗੀ, ਇਹ ਵੀ ਆਉਣ ਵਾਲੇ ਸਵਾਲ ਨੇ। ਤਾਂ ਇਸੇ ਤਰ੍ਹਾਂ ਹੁਣ ਜਿੱਦਾਂ ਕਿ ਇਹ ਜਿਹੜੇ ਸਵਾਲ ਅਸੀਂ ਲੈ ਕੇ ਆਏ ਸੀ ਇੱਥੇ, ਤਾਂ ਤੁਸੀਂ ਇਹਨਾਂ ਦੇ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ? ਸਾਨੂੰ ਜਿਹੜੀ ਆਪਣੀ ਰਾਏ ਆ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ।